Sanjha TV ਨਾਲ ਜੁੜ ਬੈਠੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਇਸ ਵੇਲੇ ਸ਼ਾਮਲ ਹੋਣ ਜਾ ਰਹੇ ਹਾਂ ਪ੍ਰੋਗਰਾਮ ਅਲਬਰਟਾ ਟਾਈਮ ਵਿੱਚ ਤੇ ਅਲਬਰਟਾ ਟਾਈਮ ਦੇ ਵਿੱਚ ਕੈਲਗਰੀ ਦੇ ਵਿੱਚ। ਮੈਂ ਅਕਸਰ ਤੁਹਾਡੇ ਨਾਲ ਕੈਲਗਰੀ ਦੀ ਕਿਸੇ ਨਾ ਕਿਸੇ ਜਾਨੀ ਮਾਨੀ ਸ਼ਖਸੀਅਤ ਦੇ ਨਾਲ ਰੂਬਰੂ ਕਰਵਾਉਣੀ ਹੈ, ਗੱਲਬਾਤ ਕਰਵਾਉਣੀ ਹੈ ਤੇ ਅੱਜ ਵੀ ਸਾਡੇ ਨਾਲ ਬਹੁਤ ਹੀ ਇੱਕ ਪਿਆਰੀ ਸ਼ਖਸੀਅਤ ਸ਼ਾਮਲ ਹੋ ਰਹੀ ਹੈ, ਜਿਨ੍ਹਾਂ ਨੂੰ ਗੁਣਗੁਣਾਉਣ ਦਾ ਸ਼ੌਕ ਰਿਹਾ। ਉਹਨਾਂ ਦੇ ਇਸ ਗੁਣਗੁਣਾਉਣ ਦੇ ਸ਼ੌਕ ਨੇ ਉਹਨਾਂ ਦੇ ਹੱਥ ਕਲਮ ਫੜਾਈ ਤੇ ਉਸ ਕਲਮ ਦੇ ਨਾਲ ਲਿਖੇ ਹੋਏ ਉਹ ਗੀਤ ਆਪਣੇ, ਉਹ ਕਹਿੰਦਾ ਕਿ ਮੈਂ ਗੁਣਗੁਣਾਉਂਦਾ ਹੀ ਹਾਂ। ਸੋ ਆਓ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਭੋਲਾ ਸਿੰਘ ਚੌਹਾਨ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ Sanjha TV ਤੇ ਇਸ ਪ੍ਰੋਗਰਾਮ ਵਿੱਚ।
ਬਹੁਤ ਬਹੁਤ ਧੰਨਵਾਦ ਮੈਡਮ ਸਿੰਘ ਜੀ।
ਭੋਲਾ ਸਿੰਘ ਜੀ, ਤੁਸੀਂ ਹੁਣੇ ਆਪਾਂ ਜਿਵੇਂ ਗੱਲ ਕਰ ਰਹੇ ਸੀਗੇ, ਤੁਹਾਨੂੰ ਗੁਣਗੁਣਾਉਣ ਦਾ ਸ਼ੌਕ ਹੈ। ਮੈਂ ਕਿਹਾ ਸੀ ਗਾਣ ਦਾ ਸ਼ੌਕ ਹੈ, ਤੁਸੀਂ ਕਹਿੰਦੇ ਗੁਣਗੁਣਾਉਣ ਦਾ।
ਜੀ,
ਇਹ ਗੁਣਗੁਣਾਉਣ ਦਾ ਸ਼ੌਕ ਜਿਹੜਾ ਕਿੰਨੀ ਕੁ ਉਮਰ 'ਚ ਪੈ ਗਿਆ ਸੀ?
ਇਹ ਮੈਨੂੰ ਲੱਗਦੀ ਹੈ ਹਰੇਕ ਇਨਸਾਨ ਦੇ ਵਿੱਚ ਗੁਣਗੁਣਾਉਣ ਦਾ ਸ਼ੌਕ ਉਹਦੇ ਜਨਮ ਨਾਲ ਹੀ ਪੈਦਾ ਹੋ ਜਾਂਦਾ ਹੈ।
ਜੀ?
ਤੇ ਮੈਨੂੰ ਵੀ ਕਿਤੇ ਨਾ ਕਿਤੇ ਪਿੰਡਾਂ ਵਿੱਚ ਤੁਰੇ ਫਿਰਦੇ ਇੱਧਰ ਉੱਧਰ ਆਪਣਾ ਬਚਪਨ ਮਾਣਦਿਆਂ ਇਹ ਸ਼ੌਕ ਪੈ ਗਿਆ ਹੋਣਾ।
ਹਾਂ, ਤੇ ਇਹਦਾ ਮਤਲਬ ਕਿ ਤੁਸੀਂ ਨਿੱਕੇ ਹੁੰਦਿਆਂ ਹੀ ਗਾਉਣਾ ਸ਼ੁਰੂ ਕਰਤਾ। ਕਿਸੇ ਦੇ ਗੀਤ ਗਾਉਂਦੇ ਸੀ ਕਿ ਆਪਣੇ ਲਿਖ ਕੇ ਗਾਉਂਦੇ ਸੀ?
ਪਹਿਲਾਂ ਬਚਪਨ 'ਚ ਜਿਵੇਂ ਸਕੂਲ ਟਾਈਮ 'ਚ ਜਿਹੜੇ ਪ੍ਰਚਲਿਤ ਗੀਤ ਹੁੰਦੇ ਸੀ ਉਹ, ਫਿਰ ਜਦੋਂ ਮੈਂ ਇੱਥੇ ਕੈਲਗਰੀ ਆਇਆ ਤੇ ਉਸ ਤੋਂ ਬਾਅਦ ਕੁਛ ਐਸੇ ਵਿਅਕਤੀਆਂ ਨਾਲ ਸਾਂਝ ਪਈ ਜਿੱਥੇ ਲਿਖਣ ਦਾ ਥੋੜ੍ਹਾ ਜਿਹਾ ਸ਼ੌਕ ਜਾਂ ਝੱਸ ਪੈਦਾ ਹੋਇਆ ਤੇ ਉਹ ਕੁਛ ਚੰਦ ਜਿਹੜੀਆਂ ਗਜ਼ਲਾਂ ਜਾਂ ਗੀਤ ਜਾਂ ਨਜ਼ਮਾਂ ਲਿਖ ਕੇ ਤੇ ਉਸ ਨੂੰ ਫਿਰ ਪੇਸ਼ ਕਰਨ ਦਾ ਤੇ ਗਾਉਣ ਦਾ ਸਬੱਬ ਬਣਦਾ ਰਿਹਾ।
ਹਾਂ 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 ਹਾਂ, ਸੁਭਾਅ ਬਣ ਗਿਆ। ਸੋ ਇਹਦਾ ਮਤਲਬ ਇਹ ਸਬੱਬ ਤੁਹਾਨੂੰ ਇਸ ਵਿਦੇਸ਼ ਦੀ ਧਰਤੀ ਤੇ ਆ ਕੇ ਜ਼ਿਆਦਾ ਮਿਲਿਆ।
ਜੀ ਬਿਲਕੁਲ ਕਹਿ ਸਕਦੇ ਹਾਂ।
ਬਿਲਕੁਲ। ਤੇ ਕਿੰਨਾ ਕੁ ਚਿਰ ਹੋ ਗਿਆ ਇਸ ਵਿਦੇਸ਼ ਦੀ ਧਰਤੀ ਦੇ ਉੱਪਰ ਪੈਰ ਪਾਇਆਂ ਨੂੰ?
ਇੱਥੇ ਮੈਂ 1993 ਵਿੱਚ ਆਇਆ ਸੀ ਜੀ, ਤੇ ਉਦੋਂ ਤੋਂ ਲੈ ਕੇ ਕੈਲਗਰੀ ਦੇ ਵਿੱਚ ਹੀ ਲੈਂਡ ਹੋਇਆ ਸੀ ਤੇ ਇੱਥੇ ਇਹੀ ਆਪਣਾ ਘਰ ਹੈ ਹੁਣ।
ਠੀਕ ਹੈ, ਠੀਕ ਹੈ ਜੀ,
ਇੱਥੇ ਬੜੇ ਅੱਛੇ ਅੱਛੇ ਲੋਕ ਮਿਲੇ, ਬੜੀਆਂ ਅੱਛੀਆਂ ਮੌਕੇ ਮਿਲੇ, ਸੋ ਇੱਥੇ ਜ਼ਿੰਦਗੀ ਗੁਜ਼ਰ ਬਸਰ ਹੋ ਰਹੀ ਹੈ ਜੀ।
ਬਿਲਕੁਲ ਜੀ। ਸੋ ਇਹਨਾਂ ਤਿੰਨ ਦਹਾਕਿਆਂ ਦੇ ਸਫ਼ਰ ਨੂੰ ਆਪਾਂ ਸਲਾਮ ਕਰਦੇ ਹਾਂ ਤੇ ਅਸੀਂ ਮੁੜ ਤੁਹਾਨੂੰ ਉਹਨਾਂ ਸਮਿਆਂ 'ਚ ਲੈ ਜਾਂਦੇ ਹਾਂ ਜਦੋਂ ਤੁਸੀਂ ਕਦੇ ਆਪਣਾ ਗੁਣਗੁਣਾਉਣਾ ਸ਼ੁਰੂ ਕੀਤਾ ਤੇ ਇੱਥੇ ਆ ਕੇ ਤੁਹਾਨੂੰ ਮੌਕੇ ਮਿਲੇ। ਤੇ ਮੈਂ ਚਾਹੁੰਦੀ ਹਾਂ ਕਿ ਇੱਕ ਗੀਤ ਸਾਡੇ ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝਾ ਕਰੋ ਤਾਂ ਜੋ ਤੁਹਾਨੂੰ ਪਤਾ ਲੱਗ ਜਾਵੇ ਕਿ ਤੁਸੀਂ ਕੀ ਲਿਖਦੇ ਹੋ ਤੇ ਕੀ ਗਾਉਂਦੇ ਹੋ। ਜੀ।
ਹਾਂਜੀ, ਇਹ ਬਿਲਕੁਲ ਜਦੋਂ ਬੰਦਾ ਪ੍ਰਵਾਸ ਕਰਕੇ ਇੱਥੇ ਆਉਂਦਾ ਹੈ ਤਾਂ ਉਹਨਾਂ ਕੁਝ ਚੀਜ਼ਾਂ ਉੱਥੋਂ ਦੀਆਂ ਨੂੰ ਜਿਵੇਂ ਉਹਦੇ ਜ਼ਿੰਦਗੀ ਦੇ ਵਿੱਚ ਉਹਨੂੰ ਲੱਗਦਾ ਮਨਫੀ ਹੋ ਰਹੀਆਂ ਤੇ ਉਹਨਾਂ ਨੂੰ ਯਾਦ ਕਰਦਾ ਫਿਰ।
ਹਾਂ, ਯਾਦ ਕਰ।
ਸੋ ਉਸ ਦੇ ਸੰਬੰਧ ਵਿੱਚ ਮੇਰਾ ਇੱਕ ਗੀਤ ਸੀਗਾ ਹੇਰਵਾ।
ਹੇਰਵਾ, ਅੱਛਾ ਜੀ,
ਉਹ ਹਰੇਕ ਨੂੰ ਹੇਰਵਾ ਹੁੰਦਾ ਤੇ ਉਹ ਮੇਰੇ ਪਿੰਡ ਦਾ ਗੀਤ ਹੈ ਤੇ ਉਹਨੂੰ ਮੈਂ ਤੁਹਾਨੂੰ ਤਰੰਨਮ ਦੇ ਵਿੱਚ,
ਠੀਕ ਹੈ ਜੀ। ਮੈਨੂੰ ਲੱਗਦਾ ਕਿ ਪਿੰਡ ਦਾ ਜਿਹੜਾ ਉਹ ਝਲਕਾਰਾ ਉਹ ਹਜੇ ਵੀ ਜਿਉਂਦਾ ਤਿਉਂ ਹੀ ਸ਼ਾਇਦ ਤੁਹਾਡੇ ਮਨ ਦੇ ਵਿੱਚ ਹੋਏਗਾ
ਇਹ ਮੇਰੇ ਖਿਆਲ 'ਚ ਜਿਹੜੇ ਵੀ ਸੰਵੇਦਨਸ਼ੀਲ ਲੋਕ ਨੇ ਨਾ, ਉਹਨਾਂ ਵਿੱਚ ਪਿੰਡ ਦੀ ਝਲਕ ਹਮੇਸ਼ਾ ਰਹੇਗੀ ਤੇ ਉਹ ਤੋਂ ਟੁੱਟਣਾ ਬਹੁਤ ਔਖਾ ਹੁੰਦਾ ਹੈ।
ਜੀ, ਰਹੇਗੀ। ਬਿਲਕੁਲ, ਜੰਮਣ ਭੌ ਹੁੰਦੀ ਹੈ, ਉੱਥੇ ਤੁਸੀਂ ਖੇਡੇ ਹੁੰਦੇ ਹੋ, ਮਿੱਟੀ ਉੱਥੋਂ ਦੀ ਜਿਹੜੀ ਤੁਹਾਡੇ ਸਰੀਰ ਨੂੰ ਚੰਬੜੀ ਹੁੰਦੀ ਹੈ।
ਹਾਂਜੀ,
ਸੋ ਲਿਓ ਜੀ, ਇਰਸ਼ਾਦ ਕਰੋ ਜੀ।
ਬਿਲਕੁਲ ਜੀ।
ਜੀ,
ਹਾਲੇ ਤੀਕਰ ਤੇਰਾ ਇੱਕ ਨਾ ਲਿਖਿਆ ਗੀਤ ਗਿਆ, ਹਾਲੇ ਤੀਕਰ ਤੇਰਾ ਇੱਕ ਨਾ ਲਿਖਿਆ ਗੀਤ ਗਿਆ, ਜੁਦਾ ਹੋਏ ਨੂੰ ਬੇਸ਼ੱਕ ਇੱਕ ਜ਼ਮਾਨਾ ਬੀਤ ਗਿਆ, ਜੁਦਾ ਹੋਏ ਨੂੰ ਬੇਸ਼ੱਕ ਇੱਕ ਜ਼ਮਾਨਾ ਬੀਤ ਗਿਆ।
ਵਾਹ,
ਹਾੜ ਮਹੀਨੇ ਪੀਕ ਪਹੇ ਤੇ ਮੋਤੀ ਕਣੀਆਂ ਵਰੀਆਂ, ਹਾੜ ਮਹੀਨੇ ਪੀਕ ਪਹੇ ਤੇ ਮੋਤੀ ਕਣੀਆਂ ਵਰੀਆਂ, ਖੁਸ਼ਬੂ ਦੀਆਂ ਖੁਮਾਰੀਆਂ ਸਾਡੇ ਉੱਡ ਸਿਰਾਂ ਨੂੰ ਚੜੀਆਂ, ਹੁਮਸ ਪਿੱਛੋਂ ਆਵੇ ਜੀਕਣ ਬੁੱਲਾ ਸੀਤ ਜਿਹਾ,
ਕੀ ਬਾਤ ਹੈ, ਕੀ ਬਾਤ ਹੈ,
ਹਾਲੇ ਤੀਕਰ ਤੇਰਾ ਇੱਕ ਨਾ ਲਿਖਿਆ ਗੀਤ ਗਿਆ। ਪੱਛੋਂ ਪੌਣ ਹਲਾਵੇ ਨਿਸਰੇ ਤਰੇੜੇ ਲੂਸਣ ਨੂੰ।
ਵਾਹ, ਲੂਸਣ, ਕੀ ਬਾਤ ਹੈ।
ਹਾਂਜੀ,
ਹਾਂ
ਇਹ ਪਿੰਡਾਂ ਦੇ ਸ਼ਬਦ ਨੇ, ਅਲੋਪ ਹੁੰਦੇ ਜਾ ਰਹੇ ਜੀ ਜੀ।
ਹਾਂ, ਮੈਨੂੰ ਪਤਾ ਹੈ ਲੂਸਣ ਡੰਗਰਾਂ ਦਾ ਚਾਰਾ ਹੁੰਦਾ, ਪਸ਼ੂਆਂ ਦਾ ਜੀ।
ਕਿ ਪੱਛੋਂ ਪੌਣ ਹਲਾਵੇ ਨਿਸਰੇ ਤਰੇੜੇ ਲੂਸਣ ਨੂੰ, ਮੱਖੀਆਂ ਫੁੱਲੀਂ ਬੈਠਣ ਮਾਖਿਓਂ ਅੰਮ੍ਰਿਤ ਚੂਸਣ ਨੂੰ, ਚਿਰ ਹੋਇਆ ਖੇਤਾਂ ਦਾ ਮੈਥੋਂ ਵਿਛੜ ਸੰਗੀਤ ਗਿਆ, ਜੁਦਾ ਹੋਏ ਨੂੰ ਬੇਸ਼ੱਕ ਇੱਕ ਜ਼ਮਾਨਾ ਬੀਤ ਗਿਆ।
ਕੀ ਬਾਤ,
ਮੇਲੇ ਤ੍ਰਿੰਜਣ ਤੀਆਂ ਭੱਠੀ ਖੂਹ ਦਾ ਮਿੱਠਾ ਪਾਣੀ, ਮੇਲੇ ਤੀਆਂ ਤ੍ਰਿੰਜਣ ਭੱਠੀ ਖੂਹ ਦਾ ਮਿੱਠਾ ਪਾਣੀ, ਯਾਦਾਂ ਦੇ ਵਿੱਚ ਰਹਿ ਗਈ ਜਾਪੇ ਕੋਈ ਪਰੀ ਕਹਾਣੀ।
ਵਾਹ
ਕਦੇ ਕਦੇ ਹੁਣ ਹੋਠੀਂ ਆਵੇ ਹੌਂਕਾ ਚੀਕ ਜਿਹਾ, ਜੁਦਾ ਹੋਏ ਨੂੰ ਬੇਸ਼ੱਕ ਇੱਕ ਜ਼ਮਾਨਾ ਬੀਤ ਗਿਆ। ਸਭ ਕੁਝ ਹੈ ਸੀ ਉਥੇ ਪਰ ਇੱਕ ਪੈਸਾ ਨਹੀਂ ਸੀ ਪੱਲੇ,
ਵਾਹ,
ਆਪਣੀ ਚੋਗ ਚੁਗਣ ਲਈ ਪੰਛੀ ਹੋ ਗਏ ਕੱਲੇ ਕੱਲੇ, ਕੈਲਾ ਬੰਸਾ ਮੈਂਗਲ ਭੋਲਾ ਕਿਧਰੇ ਜੀਤ ਗਿਆ। ਸਾਰੇ ਅੱਡ ਅੱਡ ਹੋ ਗਏ।
ਸਾਰੇ
ਜੁਦਾ ਹੋਏ ਨੂੰ ਬੇਸ਼ੱਕ ਇੱਕ ਜ਼ਮਾਨਾ ਬੀਤ ਗਿਆ। ਆ ਸਾਰੇ ਮੇਰੇ ਬਚਪਨ ਦੇ ਦੋਸਤ ਨੇ।
ਦੋਸਤ ਸੀ।
ਕਿ ਕੈਲਾ ਬੰਸਾ ਮੈਂਗਲ ਭੋਲਾ ਕਿਧਰੇ ਜੀਤ ਗਿਆ, ਜੁਦਾ ਹੋਏ ਨੂੰ ਬੇਸ਼ੱਕ ਇੱਕ ਜ਼ਮਾਨਾ ਬੀਤ ਗਿਆ। ਸੋ ਇਹ ਸੀ ਹੇਰਵਾ।
ਵਾਹ,
ਮੈਨੂੰ ਲੱਗਦਾ ਜਿੰਨਾ ਚਿਰ ਬੰਦਾ ਪ੍ਰਵਾਸ ਦੀ ਜ਼ਿੰਦਗੀ ਜਿਉਂਦਾ ਤੇ ਉਹਨੂੰ ਇਹ ਹੇਰਵਾ ਰਹਿਣਾ, ਸ਼ਾਇਦ ਬਹੁਤੇ ਲੋਕਾਂ ਦੀ ਇਹ ਗੱਲ ਹੋਵੇ।
ਬਿਲਕੁਲ। ਮੈਨੂੰ ਲੱਗਦਾ ਸਾਰਿਆਂ ਨੂੰ ਹੁੰਦਾ। ਇਹ ਨਹੀਂ ਹੈ ਕਿ ਆਪਾਂ ਕਿਸੇ ਆਪਣੇ ਉਸ ਜੰਮਣ ਭੋਂ ਨੂੰ ਭੁੱਲ ਜਾਂਦੇ ਹਾਂ, ਬਚਪਨ ਨੂੰ ਭੁੱਲ ਜਾਂਦੇ ਹਾਂ। ਸੋ ਇਹ ਹੇਰਵੇ ਹਮੇਸ਼ਾ ਸਾਡੇ ਨਾਲ ਸਫ਼ਰ ਕਰਦੇ ਨੇ ਤੇ ਭੋਲਾ ਸਿੰਘ ਚੌਹਾਨ ਉਹਨਾਂ ਦੇ ਨਾਲ ਵੀ ਇਹ ਹੇਰਵਾ ਸਫ਼ਰ ਕਰਦਾ ਰਿਹਾ। ਸੋ ਭੋਲਾ ਸਿੰਘ ਜੀ, ਇਹ ਗੀਤ ਤੁਸੀਂ ਪ੍ਰਵਾਸ ਜਦੋਂ ਸ਼ੁਰੂ ਕੀਤਾ, ਜਦੋਂ ਤੁਸੀਂ ਇੱਥੇ ਆਏ ਹੋ, ਉਦੋਂ ਹੀ ਲਿਖਿਆ ਗਿਆ ਕਿ ਲਿਖਣ ਲੱਗਿਆ ਕਈ ਵਰ੍ਹੇ ਲੰਘ ਗਏ?
ਨਹੀਂ, ਇਹਨੂੰ ਹਾਂਜੀ, ਇਹ ਮੈਂ ਇਹਦੇ ਤੇ ਤਾਰੀਖ ਵੀ ਲਿਖੀ ਹੈ, ਮੈਂ ਯਾਦ ਕਰਕੇ, ਇਹ ਅਕਤੂਬਰ 2009 ਚ ਲਿਖਿਆ ਹੋਇਆ।
ਹਾਂ, 2009 ਦੇ ਵਿੱਚ, ਜਾਣੀ ਉਦੋਂ ਆਏ ਨੂੰ ਤੁਹਾਨੂੰ ਦਹਾਕੇ ਤੋਂ ਉੱਪਰ ਹਾਂ ਹੋ ਗਿਆ ਸੀ।
ਹਾਂਜੀ, ਕਾਫੀ ਚਿਰ ਹੋ ਗਿਆ ਸੀਗਾ ਉਸ ਤੋਂ ਆਏ ਨੂੰ। ਜੀ
ਇਹ ਗੱਲ ਇਹ ਹੁੰਦੀ ਹੈ ਕਿ ਬਹੁਤ ਚੀਜ਼ਾਂ ਤੁਹਾਡੇ ਦਿਮਾਗ ਦੇ ਵਿੱਚ ਰਿੱਝਦੀਆਂ ਰਹਿੰਦੀਆਂ ਨੇ, ਭਰਦੀਆਂ ਰਹਿੰਦੀਆਂ ਨੇ ਤੇ ਕਦੀ ਕਲਮ ਦੀ ਨੋਕ ਦੇ ਉੱਪਰ ਆ ਕੇ ਗੀਤ ਬਣਦੀਆਂ ਨੇ।
ਜੀ
ਸੋ ਬਹੁਤ ਹੀ ਖੂਬਸੂਰਤ ਇਹਨਾਂ ਨੇ ਆਪਣੀ ਪ੍ਰਵਾਸ ਦਾ ਜੋ ਗੀਤ ਹੈ ਸੁਣਾਇਆ। ਮੈਂ ਦੱਸ ਦਵਾਂ ਕਿ ਭੋਲਾ ਸਿੰਘ ਚੌਹਾਨ ਆਪ ਲਿਖਦੇ ਨੇ ਤੇ ਆਪਣੇ ਹੋਏ ਲਿਖੇ ਹੋਏ ਗੀਤਾਂ ਨੂੰ ਗਾਉਂਦੇ ਨੇ। ਇਸ ਤੋਂ ਅੱਗੇ ਇਹਨਾਂ ਦਾ ਸਫ਼ਰ ਜਿਹੜਾ ਉਹ ਕਿਵੇਂ ਰਿਹਾ, ਉਹਦੀ ਗੱਲ ਹੁਣ ਕਰਦੇ ਆ। ਭੋਲਾ ਸਿੰਘ ਜੀ, ਤੁਸੀਂ ਗੀਤ ਲਿਖਦੇ ਹੋ, ਗਜ਼ਲਾਂ ਵੀ ਲਿਖਦੇ ਹੋ ਜੀ, ਕਦੇ ਕਿਤਾਬ ਵੀ ਛਪਾਈ ਹੈ ਕੋਈ?
ਜੀ। ਨਹੀਂ, ਕਿਤਾਬ ਛਪਾਈ ਨਹੀਂ। ਇੱਕ ਕਿਤਾਬ ਦੇ ਵਿੱਚ ਕੰਪਾਈਲ ਹੋਈ ਸੀ ਸ਼ਨੁਕ।
ਜੀ
ਹਰੀਪਾਲ ਹੋਣਾ ਨੇ, ਸਾਡੇ ਲੋਕਲ ਕੈਲਗਰੀ ਦੇ ਇੱਕ ਸ਼ਾਇਰ ਨੇ, ਲਿਖਾਰੀ ਸਭਾ ਨਾਲ ਸੰਬੰਧਿਤ ਨੇ, ਉਹਨਾਂ ਨੇ ਕੰਪਾਈਲ ਕੀਤੀ ਸੀ ਕਿਤਾਬ ਸ਼ਨੁਕ।
ਹਾਂਜੀ, ਪੰਜਾਬੀ ਲਿਖਾਰੀ ਸਭਾ ਵੱਲੋਂ ਮੇਰਾ ਖਿਆਲ ਛਪੀ ਸੀ। ਓਕੇ।
ਉਹਦੇ ਵਿੱਚ ਮੇਰੀਆਂ 4 ਗਜ਼ਲਾਂ ਸ਼ਾਮਲ ਸੀ।
ਤੇ ਕਿੰਨੀਆਂ ਕੁ, ਤੇ ਕਦੇ ਮਨ ਨਹੀਂ ਕੀਤਾ ਕਿ ਆਪਣੀ ਕਿਤਾਬ ਵੀ ਆ ਜਾਵੇ?
ਬਸ ਮੈਂ ਘੋਲੀ ਆ,
ਸਹੀ ਗੱਲ।
ਸਬੱਬ ਬਣਿਆ ਕਦੇ ਤੇ ਛਾਪਾਂਗੇ। ਮੈਨੂੰ ਬਹੁਤ ਸਾਰੇ ਜਿਵੇਂ ਤੁਹਾਡੇ ਵਰਗੇ ਸੁਹਿਰਦ ਜਿਹੜੇ ਦੋਸਤ ਨੇ, ਉਹ ਕਹਿੰਦੇ ਰਹਿੰਦੇ ਨੇ ਕਿ ਤੁਸੀਂ ਆਪਣੀ ਛਪਾਓ, ਹਨਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਰਾਂਗੇ।
ਇਹ ਘੋਲ ਨਹੀਂ ਹੁੰਦੀ, ਕਈ ਵਾਰੀ ਥੋੜੀ ਜਿਹੀ ਸ਼ਾਇਦ ਸੰਗ ਵੀ ਹੁੰਦੀ ਹੈ।
ਹਾਂ, ਮੈਂ ਸੰਘਾਊ ਵੀ ਹਾਂ।
ਹਾਂ, ਇਹ ਵੀ ਗੱਲ ਹੁੰਦੀ ਹੈ ਕਿ ਪਤਾ ਨਹੀਂ ਲੋਕਾਂ ਨੂੰ ਕਿਵੇਂ ਲੱਗਦਾ, ਬਟ ਨਹੀਂ, ਤੁਹਾਡੀ ਬਹੁਤ ਖੂਬਸੂਰਤ ਹੈ ਪ੍ਰਵਾਸ ਸੀਗੀ। ਤੇ ਮੈਂ ਚਾਹਾਂਗੀ ਕਿ ਹੁਣ ਤੁਸੀਂ ਇਸ ਤੋਂ ਅੱਗੇ ਕਿਸੇ ਹੋਰ ਸਫ਼ਰ ਤੁਹਾਡੇ ਵੱਲ ਨੂੰ ਤੁਰੀਏ, ਤੁਸੀਂ ਗਜ਼ਲ ਜ਼ਰੂਰ ਇੱਕ ਸਾਡੇ ਨਾਲ ਸਾਂਝੀ ਕਰੋ, ਕਿਉਂਕਿ ਗਜ਼ਲ ਦਾ ਆਪਣਾ ਹੀ ਇੱਕ ਖੂਬਸੂਰਤ ਰੂਪ ਹੁੰਦਾ ਹੈ, ਉਹਦੀ ਪੇਸ਼ਕਾਰੀ ਆਪਣੇ ਆਪ ਦੇ ਵਿੱਚ ਬੜੀ ਅਲੱਗ ਹੁੰਦੀ ਹੈ। ਜੀ ਜੀ।
ਜੀ ਬਿਲਕੁਲ।
ਸੋ ਇਹ ਗਜ਼ਲ ਵੀ ਇੱਕ ਤੁਸੀਂ ਆਪ ਹੀ ਦੇਖ ਲਓਗੇ, ਮੈਨੂੰ ਇਹਦੀ ਭੂਮਿਕਾ ਬੰਨ੍ਹਣ ਦੀ ਲੋੜ ਨਹੀਂ।
ਜੀ। ਅੱਛਾ,
ਜਿਨ੍ਹਾਂ ਤੇ ਹਮ ਕਦਮ ਤੁਰੇ ਹੋ, ਕਿੰਜ ਭੁਲਾਵਾਂ ਰਾਵਾਂ ਨੂੰ।
ਹਾਂ,
ਜਿਨ੍ਹਾਂ ਤੇ ਹਮ ਕਦਮ ਤੁਰੇ ਹੋ, ਕਿੰਜ ਭੁਲਾਵਾਂ ਰਾਵਾਂ ਨੂੰ। ਸੀਨੇ ਅੰਦਰ ਸਾਹਾਂ ਵਾਂਗੂ ਵਸੀਆਂ ਹੋਈਆਂ ਥਾਵਾਂ ਨੂੰ। ਯਾਦ ਵੀ ਕਰਦਾ ਵਿਛੜੇ ਸਾਥੀ, ਜਦ ਪੁੱਛਣ ਤਾਂ ਆਖਾਂ, ਜਦ ਪੁੱਛਣ ਤਾਂ ਆਖਾਂ। ਯਾਦ ਵੀ ਕਰਦਾ ਵਿਛੜੇ ਸਾਥੀ, ਜਦ ਪੁੱਛਣ ਤਾਂ ਆਖਾਂ, ਜਦ ਪੁੱਛਣ ਤਾਂ ਆਖਾਂ। ਧੂੜ ਸਮੇਂ ਦੀ ਢੱਕ ਨਾ ਸਕਦੀ ਦਿਲ ਤੇ ਖੁਣਿਆ ਨਾਵਾਂ ਨੂੰ। ਧੂੜ ਸਮੇਂ ਦੀ ਢੱਕ ਨਾ ਸਕਦੀ ਦਿਲ ਤੇ ਖੁਣਿਆ ਨਾਵਾਂ ਨੂੰ। ਆਉਣ ਮੇਰੇ ਦੀ ਖਬਰ ਨਾ ਦਿੰਦੇ, ਇਹ ਢਿੱਡ ਦੇ ਮਾਰੇ ਬੋਲਣ, ਢਿੱਡ ਦੇ ਮਾਰੇ ਬੋਲਣ। ਐਵੇਂ ਕੁੱਟ ਨਾ ਚੂਰੀ ਪਾਈ ਤੂੰ ਹੁਣ ਚਾਤਰ ਕਾਵਾਂ ਨੂੰ। ਐਵੇਂ ਕੁੱਟ ਨਾ ਚੂਰੀ ਪਾਈ ਤੂੰ ਹੁਣ ਚਾਤਰ ਕਾਵਾਂ ਨੂੰ। ਧੁੱਪਾਂ ਦੀ ਤੈਂ ਔਦ ਹੰਢਾਈ ਹੈ ਕੱਕਰੀ ਲੀਰ ਉੱਤੇ, ਹੈ ਕੱਕਰੀ ਲੀਰ ਉੱਤੇ। ਧੁੱਪਾਂ ਦੀ ਤੈਂ ਔਦ ਹੰਢਾਈ ਹੈ ਕੱਕਰੀ ਲੀਰ ਉੱਤੇ, ਹੈ ਕੱਕਰੀ ਲੀਰ ਉੱਤੇ। ਹਾੜ ਤੇਰੇ ਵੀ ਰਹੇ ਤਰਸਦੇ ਤਿੱਤਰ ਖੰਭੀ ਛਾਵਾਂ ਨੂੰ। ਹਾੜ ਤੇਰੇ ਵੀ ਰਹੇ ਤਰਸਦੇ ਤਿੱਤਰ ਖੰਭੀ ਛਾਵਾਂ ਨੂੰ। ਸ਼ਬਦ ਨੋਟ ਕਰਿਓ ਤੁਸੀਂ ਕਰ ਵੀ ਰਹੇ ਹੋ। ਨਾ ਸ਼ੋਰ ਕਰੋ ਤੇ ਚੁੱਪ ਰਹੋ, ਇਹ ਕਰੀਂ ਗੁਜ਼ਾਰਿਸ਼ ਭੋਲੇ, ਕਰੀਂ ਗੁਜ਼ਾਰਿਸ਼ ਭੋਲੇ।
ਹਾਂ,
ਨਾ ਸ਼ੋਰ ਕਰੋ ਤੇ ਚੁੱਪ ਰਹੋ, ਇਹ ਕਰੀਂ ਗੁਜ਼ਾਰਿਸ਼ ਭੋਲੇ, ਕਰੀਂ ਗੁਜ਼ਾਰਿਸ਼ ਭੋਲੇ। ਸੀਨੇ ਅੰਦਰ ਸੁਲਗਦੀਆਂ ਅਣਲਿਖੀਆਂ ਕਵਿਤਾਵਾਂ ਨੂੰ।
ਕੀ ਬਾਤ,
ਸੀਨੇ ਅੰਦਰ ਸੁਲਗਦੀਆਂ ਕੁਝ ਅਣਲਿਖੀਆਂ ਕਵਿਤਾਵਾਂ ਨੂੰ।
ਸੀਨੇ ਅੰਦਰ ਸੁਲਗਦੀਆਂ ਕੁਝ ਅਣਲਿਖੀਆਂ ਕਵਿਤਾਵਾਂ ਨੂੰ। ਬਹੁਤ ਹੀ ਮਤਲਬ ਮੈਨੂੰ ਜਿਹੜੀ ਸਭ ਤੋਂ ਵਧੀਆ ਇਹਦੇ ਵਿੱਚ ਗੱਲ ਲੱਗੀ ਹੈ, ਤੁਸੀਂ ਉਹਨਾਂ ਸ਼ਬਦਾਂ ਦੀ ਵਰਤੋਂ ਕੀਤੀ ਹੈ ਜਿਹੜੇ ਸ਼ਬਦ ਮੈਨੂੰ ਲੱਗਦਾ ਕਿ ਅਲੋਪ ਹੋ ਗਏ ਨੇ। ਹੈਂ, ਭੱਠੀ ਹੈ, ਲੂਸਣ ਹੈ, ਹਨਾ, ਕਕਰੀਲੀ ਤੇ ਤਿੱਤਰ ਖੰਭੀ ਲਫ਼ਜ਼ ਤੇ ਮੈਨੂੰ ਲੱਗਦਾ ਕਿਸੇ ਨੂੰ ਵੀ ਸ਼ਾਇਦ ਨਾ ਪਤਾ ਹੋਵੇ ਕਿ ਤਿੱਤਰ ਖੰਭੀ ਬੱਦਲ ਕਿਹੜੇ ਹੁੰਦੇ ਆ, ਤਿੱਤਰ ਖੰਭੀ ਛਾਂ ਕਿਹੋ ਜਿਹੀ ਹੁੰਦੀ ਹੈ, ਥੋੜੀ ਜਿਹੀ ਧੁੱਪ 'ਚ ਥੋੜੀ ਜਿਹੀ ਛਾਂ ਵਾਲੀ।
ਹਾਂਜੀ, ਤਿੱਤਰ ਖਾਬੀ ਕਕਰੀਲੀ
ਸੋ ਬਹੁਤ ਹੀ ਮਤਲਬ ਗਜ਼ਲ ਦੇ ਵਿੱਚ ਤੇ ਕਵਿਤਾ ਦੇ ਵਿੱਚ ਇਹਨਾਂ ਸ਼ਬਦਾਂ ਦੀ ਜਿਹੜੀ ਹੋਂਦ ਹੈ ਉਹ ਤੁਹਾਡੀ ਲੇਖਣੀ ਨੂੰ ਇੰਨੀ ਅਮੀਰ ਕਰਦੀ ਹੈ। ਮੈਨੂੰ ਲੱਗਦਾ ਕਿ ਤੁਸੀਂ ਸ਼ਾਇਦ ਇਹਦਾ ਅੰਦਾਜ਼ਾ ਨਾ ਲਾ ਸਕਦੇ ਹੋ, ਬਟ ਜਿਹੜੇ ਸਾਡੇ ਇਸ ਵੇਲੇ ਦਰਸ਼ਕ ਸੁਣ ਰਹੇ ਨੇ ਉਹਨਾਂ ਨੂੰ ਜ਼ਰੂਰ ਮਹਿਸੂਸ ਹੋਏਗਾ ਕਿ ਇਹਨਾਂ ਦੀ ਗਜ਼ਲ ਦੇ ਵਿੱਚ, ਇਹਨਾਂ ਦੀ ਕਵਿਤਾ ਦੇ ਵਿੱਚ ਸ਼ਬਦ ਉਹ ਵਰਤੇ ਗਏ ਨੇ ਜਿਹੜੇ ਸਾਡੇ ਪੰਜਾਬੀ ਦੇ ਗੂੜ੍ਹੇ ਸ਼ਬਦ ਨੇ ਤੇ ਜਿਹੜੇ ਸਾਡੇ ਮੈਨੂੰ ਲੱਗਦਾ ਕਿ ਵਿਰਸੇ ਦੇ ਵਿੱਚ ਅਲੋਪ ਹੁੰਦੇ ਜਾ ਰਹੇ ਨੇ। ਜ਼ਰੂਰ ਆਪਣੀ ਕਵਿਤਾਵਾਂ ਨੂੰ ਛਪਾਓ। ਮੈਨੂੰ ਲੱਗਦਾ ਕਿ ਸਾਡੇ ਦਰਸ਼ਕ ਹੀ ਨਹੀਂ ਬਲਕਿ ਜਿਹੜੇ ਪਾਠਕ ਨੇ ਉਹ ਵੀ ਉਹਨਾਂ ਦਾ ਆਨੰਦ ਮਾਣਨਗੇ।
ਜੀ।
ਤੁਸੀਂ ਗੱਲ ਹੁਣ ਲਿਖਣ ਦੀ ਕੀਤੀ ਹੈ ਤੇ ਤੁਸੀਂ ਮੈਂ ਚਾਹਾਂਗੀ ਕਿ ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਸਹਿਜ ਪਾਓ ਕਿ ਕੀ ਲਿਖਣ ਵਾਸਤੇ ਕਿੰਨੀ ਕੁ ਪੜ੍ਹਾਈ ਜ਼ਰੂਰੀ ਹੁੰਦੀ ਹੈ, ਕਿੱਥੋਂ ਕੁ ਤੱਕ ਪੜ੍ਹਿਆ ਹੋਣਾ ਚਾਹੀਦਾ ਪੰਜਾਬੀ ਤਾਂ ਹੀ ਲਿਖ ਸਕਦਾ।
ਮੈਨੂੰ ਲੱਗਦੀ ਹੈ ਲਿਖਣ ਵਾਸਤੇ ਜਿਹੜਾ ਕੋਈ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਨਹੀਂਗਾ।
ਅੱਛਾ,
ਇਹ ਤੁਹਾਡੇ, ਕਿਉਂਕਿ ਲਿਖਣਾ ਤੁਹਾਡੀ ਜ਼ਿੰਦਗੀ ਦੇ ਤਜਰਬੇ ਨੇ।
ਹਾਂ
ਤੁਸੀਂ ਆਸ-ਪਾਸ ਤੁਰੇ ਫਿਰਦੇ ਹੋ, ਤੁਹਾਡੇ ਆਸ-ਪਾਸ ਕਵਿਤਾ, ਗਜ਼ਲਾਂ, ਕਹਾਣੀਆਂ, ਕਵਿਤਾਵਾਂ, ਤੁਸੀਂ ਖੁਦ ਕਹਾਣੀ ਲਿਖਦੇ ਹੋ, ਤੁਹਾਡੇ ਪਾਤਰ ਆਸੇ-ਪਾਸੇ ਤੁਰੇ ਫਿਰਦੇ ਹੁੰਦੇ।
ਹਾਂ
ਸੋ ਉਹਦੇ ਵਿੱਚ ਮਤਲਬ ਜੇ ਕਹੀਏ ਵੀ ਤੁਹਾਨੂੰ ਇੱਕ ਲੈਵਲ ਤੇ ਜਾ ਕੇ ਵੀ ਹਾਂ ਕਿਸੇ ਨੇ MA MPhil ਕੀਤੀ ਹੈ, PhD ਕੀਤੀ ਹੈ, ਤਾਂ ਉਹ ਲਿਖਣ ਲੱਗੂਗਾ, ਐਸਾ ਨਹੀਂ ਹੁੰਦਾ। ਸੋ ਇਹ ਤੁਹਾਡੇ ਵਿੱਚ ਇੱਕ ਬਸ ਤੁਹਾਨੂੰ ਇੱਕ ਜਾਂਚ ਹੋਣੀ ਚਾਹੀਦੀ ਹੈ। ਜਿਹੜੀ ਕਵਿਤਾ ਮੈਂ ਸਮਝਦਾ ਸ਼ਬਦਾਂ ਦੀ ਤਰਤੀਬ ਹੈ, ਮੇਰੇ ਇਹਨੂੰ ਮੈਂ ਕਵਿਤਾ ਵੀ ਨਹੀਂ ਕਹਿੰਦਾ, ਕਿਉਂਕਿ ਜਿਹੜੀ ਕਵਿਤਾ ਦੇ ਘਰ ਦੂਰ ਨੇ ਮੈਨੂੰ ਲੱਗਦਾ।
ਹਾਂ,
ਸੋ ਇਹ ਇੱਕ ਸ਼ਬਦਾਂ ਦੀ ਤਰਤੀਬ ਹੈ ਜਿਹਨੂੰ ਤੁਹਾਡੇ ਜਿਹੜੇ ਅਨੁਭਵ ਨੂੰ ਸਾਂਝਾ ਕਰਨ ਦਾ ਇੱਕ ਜਰੀਆ ਹੈ
ਜ਼ਰੀਆ ਹੈ। ਨਹੀਂ, ਵੈਸੇ ਮੈਂ ਇਹ ਕਹਿੰਦੀ ਹਾਂ ਕਿ ਠੀਕ ਹੈ, ਹੁਣ ਜਿਵੇਂ ਪਾਤਰ ਮੇਰੇ ਆਲੇ ਦੁਆਲੇ ਬਹੁਤ ਫਿਰਦੇ ਨੇ, ਤੁਹਾਡੇ ਆਲੇ ਦੁਆਲੇ ਅਨੁਭਵ ਬੜੇ ਫਿਰਦੇ ਨੇ, ਪਰ ਉਹਨਾਂ ਨੂੰ ਸ਼ਬਦ ਦੇਣ ਵਾਸਤੇ ਸ਼ਬਦਾਂ ਦੀ ਲੋੜ ਤਾਂ ਹੁੰਦੀ ਹੈ, ਸ਼ਬਦਾਵਲੀ ਦੀ ਲੋੜ ਵੀ ਹੁੰਦੀ ਹੈ, ਹਨਾ।
ਜੀ। ਸ਼ਬਦਾਵਲੀ ਦੀ ਲੋੜ, ਬਿਲਕੁਲ।
ਉਹ ਸ਼ਬਦਾਵਲੀ ਜਿਹੜੀ ਹੈ, ਮੈਂ ਜਿਵੇਂ ਅੱਜ ਕੱਲ੍ਹ ਗੱਲ ਕਰਦੀ ਹਾਂ ਕਿ PhD ਨੇ, MA ਪੜ੍ਹੇ ਹੋਏ ਨੇ ਤੇ ਉਹ ਪੰਜਾਬੀ ਪੜ੍ਹੇ ਹੋਣ, ਆਪਣੇ ਆਪ ਨੂੰ ਸਮਝਦੇ ਨੇ ਕਿ ਅਸੀਂ ਪੰਜਾਬੀ ਨੂੰ ਜ਼ਿਆਦਾ ਚੰਗੀ ਤਰ੍ਹਾਂ ਸਮਝ ਸਕਦੇ ਹਾਂ।
ਹਾਂਜੀ,
ਪਰ ਮੈਂ ਵੇਖਿਆ ਕਿ ਜਿਹੜਾ ਲੇਖਕ ਹੁੰਦਾ ਉਹ ਜ਼ਰੂਰੀ ਨਹੀਂ ਕੋਈ MA MPhil ਹੋਵੇ, ਉਹ ਥੋੜਾ ਬਹੁਤਾ ਵੀ ਪੜ੍ਹਿਆ ਹੋਵੇ ਤਾਂ ਵੀ ਸਰ ਜਾਂਦਾ।
ਬਿਲਕੁਲ,
ਉਹ ਨਾਨਕ ਸਿੰਘ ਦੀ ਗੱਲ ਕਰਦੇ ਆ ਤੇ ਨਾਨਕ ਸਿੰਘ ਨੇ ਕਿੰਨੀਆਂ ਕੁ ਜਮਾਤਾਂ ਪਾਸ ਕੀਤੀਆਂ ਸੀ, ਪਰ ਫਿਰ ਵੀ ਸ਼ਬਦਾਵਲੀ ਜਿਹੜੀ ਹੈ ਉਹਦੇ ਤੁਹਾਡੇ ਅੰਦਰ ਉਸ ਸ਼ਬਦਾਵਲੀ ਦਾ ਦਾਖਲ ਹੋਣਾ ਜਿਹੜਾ, ਉਹਦਾ ਕੋਈ ਨਾ ਕੋਈ ਜ਼ਰੀਆ ਤਾਂ ਹੁੰਦਾ ਹੀ ਹੈ।
ਹਾਂਜੀ, ਬਿਲਕੁਲ। ਹਾਂਜੀ, ਉਹ ਤੁਹਾਡੇ ਸਾਹਿਤ ਪੜ੍ਹਨਾ ਉਹਦੇ ਵਾਸਤੇ ਬਹੁਤ ਜ਼ਰੂਰੀ ਹੈ।
ਯਾ, I think so.
ਸੋ ਜਿਹੜਾ ਸਾਹਿਤ ਹੈ ਨਾ, ਤੁਸੀਂ ਜਿਵੇਂ ਤੁਸੀਂ ਸਿੱਖਦੇ ਕਿੱਥੋਂ ਚੀਜ਼ਾਂ ਨਾ, ਸਿੱਖਦੇ ਅਸੀਂ ਸਾਹਿਤ ਤੋਂ।
ਹਾਂ,
ਜਿਹੜੇ ਸਾਡੇ ਦਾ ਪਹਿਲਾਂ ਦਾ ਪੁਰਾਣਾ ਸਾਹਿਤ, ਨਵਾਂ ਸਾਹਿਤ, ਸਮਕਾਲੀ ਸਾਹਿਤ, ਇਹ ਸਾਰਾ ਪੜ੍ਹ ਕੇ, ਸੁਣ ਕੇ, ਦੇਖ ਕੇ, ਅੱਜ ਕੱਲ੍ਹ YouTube ਤੇ ਦੇਖ ਕੇ ਵੀ, ਹਨਾ, ਉਹ ਚੀਜ਼ਾਂ ਤੁਹਾਨੂੰ ਉੱਥੋਂ ਸ਼ਬਦ ਨਿਕਲਦੇ ਆ। ਔਰ ਪੜ੍ਹਨਾ ਬਹੁਤ ਜ਼ਰੂਰੀ ਹੈ। ਇੱਕ ਚੀਜ਼ ਇੱਕ ਸਫਾ ਲਿਖਣ ਵਾਸਤੇ ਤੁਹਾਨੂੰ ਘੱਟੋ ਘੱਟ ਦੋ ਕਿਤਾਬਾਂ ਪੜ੍ਹਨੀਆਂ ਜ਼ਰੂਰੀ ਹੈ, ਇਹ ਮਤਲਬ ਔਸਤਨ।
ਬਿਲਕੁਲ, ਇਹ ਐਸੈਂਸ ਹੈ ਜਿਹੜਾ ਕਿ ਹੁਣ ਭੋਲਾ ਸਿੰਘ ਜੀ ਸਾਡੇ ਨਾਲ ਡਿਸਕਸ ਕਰ ਰਹੇ ਨੇ ਕਿ ਵਾਕਈ ਇਹ ਸ਼ਬਦਾਵਲੀ ਐਵੇਂ ਨਹੀਂ ਤੁਹਾਡੇ ਅੰਦਰ ਆ ਜਾਂਦੀ।
ਜੀ
ਉਹਦੇ ਲਈ ਜ਼ਰੂਰੀ ਨਹੀਂ ਹੈ ਕਿ ਤੁਸੀਂ ਐਕੈਡੈਮਿਕ ਕਿਤਾਬਾਂ ਪੜ੍ਹੀਆਂ ਹੋਣ, ਜ਼ਰੂਰੀ ਹੈ ਕਿ ਤੁਸੀਂ ਸਾਹਿਤ ਪੜ੍ਹਿਆ ਹੋਵੇ।
ਬਿਲਕੁਲ ਬਿਲਕੁਲ
ਸਾਹਿਤ ਪੜ੍ਹਿਆ ਹੋਵੇ, ਤੁਸੀਂ ਚਾਹੇ ਕਿਸੇ ਵੀ ਵਿਸ਼ੇ ਦੇ ਵਿੱਚ ਪੜ੍ਹਾਈ ਕੀਤੀ ਹੈ, ਚਾਹੇ ਸਾਇੰਸ 'ਚ ਕੀਤੀ ਹੈ, ਚਾਹੇ ਕਾਮਰਸ 'ਚ ਕੀਤੀ ਹੈ, ਚਾਹੇ ਆਰਟਸ 'ਚ, ਕਿਸੇ ਵੀ ਵਿਸ਼ੇ 'ਚ ਕੀਤੀ ਹੈ, ਪਰ ਜੇ ਤੁਸੀਂ ਸਾਹਿਤ ਨੂੰ ਕੱਲ੍ਹ ਆਪਣੇ ਨੇੜੇ ਨਹੀਂ ਲੱਗਣ ਦਿੱਤਾ ਤਾਂ ਮੈਨੂੰ ਲੱਗਦਾ ਕਿ ਇੱਕ ਲੇਖਕ ਨਹੀਂ ਬਣ ਸਕਦੇ।
ਜੀ। ਸੋ ਮੈਨੂੰ ਇਹ ਵੀ ਲੱਗਦਾ ਕਿ ਸਾਹਿਤ ਦੀ ਜਿਹੜੀ ਚੇਟਕ ਹੈ ਨਾ, ਮੈਨੂੰ ਜਦੋਂ ਮੈਂ ਨਾ ਪ੍ਰਾਈਵੇਟ ਮੈਂ BA ਕੀਤੀ ਹੈ ਤੇ 10ਵੀਂ ਤੋਂ ਬਾਅਦ ਮੈਂ ਉਸ ਤੋਂ ਬਾਅਦ ਪ੍ਰਾਈਵੇਟ BA ਕੀਤੀ ਮੈਂ ਆਪਦੀ ਨੌਕਰੀ ਦੇ ਦੌਰਾਨ ਹੀ।
ਅੱਛਾ ਜੀ।
ਤੇ ਜਿਸ ਟਾਈਮ ਤੇ ਮੈਂ ਉਦੋਂ ਗਿਆਨੀ ਹੁੰਦਾ ਸੀ, ਗਿਆਨੀ ਦਾ ਇੱਕ ਗਿਆਨੀ ਦੀ ਕੋਰਸ ਹੁੰਦਾ ਸੀ।
ਗਿਆਨੀ ਕਰ ਲੈਂਦੇ ਸੀ।
ਜਦੋਂ ਮੈਂ ਗਿਆਨੀ ਦਾ ਕੋਰਸ ਸ਼ੁਰੂ ਕੀਤਾ ਨਾ, ਤਾਂ ਉਹਦੇ ਵਿੱਚ ਬਹੁਤ ਸਾਰਾ ਸਾਹਿਤ ਇਨਵੋਲਵ ਹੁੰਦਾ, ਪੜ੍ਹਨਾ ਹੁੰਦਾ। ਤੇ ਉੱਥੋਂ ਮੈਨੂੰ ਚੇਟਕ ਲੱਗੀ ਤੇ ਮੈਂ ਜਦੋਂ ਵੀ ਜਿਹੜੀ ਮੈਨੂੰ ਕਿਤਾਬ ਮਿਲਦੀ ਸੀ ਮੈਂ ਪੜ੍ਹ ਲੈਂਦਾ ਸੀ। ਤੇ ਉਹ ਸਾਰੀਆਂ ਚੀਜ਼ਾਂ ਮੇਰੇ ਖਿਆਲ ਮੈਨੂੰ ਲੱਗਦਾ ਉਹ ਸ਼ਬਦਾਂ ਦੇ ਵਿੱਚ ਹੋ ਰਹੀਆਂ ਸ਼ਾਮਲ।
ਬਿਲਕੁਲ, ਕਿਉਂਕਿ ਤੁਹਾਨੂੰ ਲਿਖਣ ਵਾਸਤੇ ਤੁਹਾਡੇ ਕੋਲ ਇੱਕ ਸ਼ਬਦਾਵਲੀ ਹੋਣੀ ਚਾਹੀਦੀ। ਹੁਣ ਤੁਸੀਂ ਕਵਿਤਾ ਵੀ ਲਿਖਦੇ ਹੋ, ਇੱਕ ਸ਼ਬਦ ਨੂੰ ਬਾਰ-ਬਾਰ ਨਹੀਂ ਉਹਦੇ 'ਚ ਲਿਖਦੇ, ਤੁਸੀਂ ਉਹਦਾ ਬਦਲ ਭਾਲਦੇ ਹੋ।
ਬਿਲਕੁਲ, ਉਹ ਦੋਸ਼ ਮੰਨਿਆ ਜਾਂਦਾ ਫਿਰ ਉਹ ਬਾਰ-ਬਾਰ।
ਹਾਂ, ਉਹ ਬਹੁਤ ਵੱਡਾ ਦੋਸ਼। ਤੇ ਉਹ ਸ਼ਬਦਾਂ ਦੀ ਸਮੂਹ ਜਿਹੜਾ ਵਾ ਉਹ ਤੁਹਾਡੇ ਕੋਲ ਪਾਠਕ ਦੇ ਤੌਰ ਤੇ ਤੁਸੀਂ ਕਿਤਾਬਾਂ ਤੋਂ ਹੀ ਗ੍ਰਹਿਣ ਕੀਤਾ ਹੁੰਦਾ।
ਜੀ ਜੀ।
ਸੋ ਇਹ ਇੱਕ ਬਹੁਤ ਹੀ ਵਧੀਆ ਗੱਲ ਹੈ। ਮੈਨੂੰ ਲੱਗਦਾ ਜਿਹੜੇ ਦਰਸ਼ਕ ਸਾਡੇ ਇਸ ਵੇਲੇ ਸਾਡਾ ਪ੍ਰੋਗਰਾਮ ਦੇਖ ਰਹੇ ਨੇ, ਤਾਂ ਸਾਡਾ ਰੂਬਰੂ ਕਰਾਉਣ ਦਾ ਮਤਲਬ ਨਿਰਾ ਉਸ ਬੰਦੇ ਦੇ ਨਾਲ ਜਾਣਕਾਰੀ ਹੀ ਕਰਾਉਣਾ ਨਹੀਂ ਹੁੰਦਾ, ਉਸ ਰਾਹੀਂ ਤੁਹਾਡੇ ਤੱਕ ਕੁਝ ਅਜਿਹੀਆਂ ਚੀਜ਼ਾਂ ਭੇਜਣਾ ਵੀ ਹੁੰਦਾ ਕਿ ਜਿਹਦੇ ਨਾਲ ਤੁਸੀਂ ਉਹਦੇ ਤੋਂ ਕੁਝ ਸਿੱਖ ਵੀ ਸਕੋ। ਸੋ Bhola Singh ji, thank you very much. ਜਿਹੜੀ ਗੱਲ ਮੈਂ ਤੁਹਾਡੇ ਤੇ ਲਿਆਉਣਾ ਚਾਹੁੰਦੀ ਸੀ, ਮੈਂ ਤੁਹਾਨੂੰ ਸਿੱਧਾ ਨਹੀਂ ਪੁੱਛਣਾ ਸੀ ਤੁਸੀਂ ਕਿੰਨਾ ਪੜ੍ਹੇ ਹੋ, ਕੀ ਹੋ, ਪਰ ਕਿਸੇ ਨਾ ਕਿਸੇ ਢੰਗ ਨਾਲ ਆਪਾਂ ਇੱਥੇ ਲੈ ਕੇ ਆਉਣਾ ਸੀ ਕਿ ਇਹ ਐਵੇਂ ਹੀ ਸੂਝ ਨਹੀਂ ਆ ਜਾਂਦੀ, ਉਹ ਸੂਝ ਵਾਸਤੇ ਵੀ ਤੁਹਾਨੂੰ ਸੂਝਵਾਨ ਹੋਣਾ ਪੈਣਾ ਹੈ, ਸਾਥ ਵੀ ਦੇਣਾ।
ਸੂਝਵਾਨ ਲੋਕਾਂ ਦਾ ਸਾਥ ਦੇਣਾ ਲੈਣਾ ਪੈਂਦਾ, ਉਹਨਾਂ ਦਾ ਸਾਥ ਮੰਨਣਾ ਪੈਂਦਾ ਜੀ।
ਬਿਲਕੁਲ ਜੀ, ਬਣਨਾ ਪੈਂਦਾ। ਸੋ ਬਹੁਤ ਚੰਗੀ ਗੱਲ ਹੈ। ਤੇ ਪੰਜਾਬੀ ਮਾਂ ਬੋਲੀ ਬਾਰੇ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਪੰਜਾਬੀ ਮਾਂ ਬੋਲੀ ਦਾ ਤੁਹਾਡੇ ਮਨ 'ਚ ਕਿੰਨਾ ਕੁ ਸਥਾਨ ਹੈ, ਕੀ ਸੋਚਦੇ ਹੋ, ਕਿੱਥੋਂ ਤੱਕ ਪੰਜਾਬੀ ਮਾਂ ਬੋਲੀ ਨੂੰ ਅਸੀਂ ਲਿਜਾ ਸਕਦੇ ਹਾਂ ਤੇ ਕਿੰਨੀ ਕੁ ਸਾਡੇ ਲਈ ਜ਼ਰੂਰੀ ਹੈ?
ਮੈਨੂੰ ਲੱਗਦਾ ਪੰਜਾਬੀ ਮਾਂ ਬੋਲੀ ਸਾਡੇ ਸਾਹਾਂ 'ਚ ਸਮਾਈ ਹੋਈ ਹੈ, ਸਾਡੀ ਰਤ ਦੇ ਵਿੱਚ, ਸਾਡੇ ਖੂਨ ਦੇ ਵਿੱਚ ਉਹ ਦੌਰਾ ਕਰਦੀ ਹੈ।
ਜੀ
ਕੋਈ ਵੀ ਬੋਲੀ, ਹਰੇਕ ਸਾਡੀ ਤਾਂ ਮਾਂ ਬੋਲੀ ਪੰਜਾਬੀ, ਇਸ ਕਰਕੇ ਅਸੀਂ ਪੰਜਾਬੀ ਦੀ ਗੱਲ ਕਰਦੇ ਹਾਂ।
ਜੀ
ਜਿਸ ਕਿਸੇ ਦੀ ਵੀ ਮਾਂ ਬੋਲੀ ਹੈ, ਉਹਦੇ ਦੁੱਧ, ਮਾਂ ਦੇ ਦੁੱਧ ਤੋਂ ਆ ਕੇ ਉਹਦੇ ਖੂਨ ਦੇ ਵਿੱਚ ਦੌਰਾ ਕਰਦੇ, ਮੈਨੂੰ ਤਾਂ ਇਉਂ ਲੱਗਦਾ।
ਜੀ।
ਸੋ ਇਹਦੇ ਸੰਬੰਧ ਦੇ ਵਿੱਚ ਮੈਂ ਤੁਹਾਨੂੰ ਇੱਕ ਗੀਤ ਸੁਣਾਵਾਂਗਾ ਜੀ।
ਇਰਸ਼ਾਦ ਜ਼ਰੂਰ।
ਇਹ ਗੀਤ ਦਾ ਜਿਹੜਾ ਸਿਰਲੇਖ ਹੈ, ਮਾਣ ਪੰਜਾਬੀ ਬੋਲੀ ਦਾ।
ਮਾਣ ਪੰਜਾਬੀ ਬੋਲੀ ਦਾ, ਇਰਸ਼ਾਦ।
ਜੀ।
ਸੋ ਇਹ ਗੀਤ ਮੈਂ ਲਿਖਿਆ ਸੀ ਨਵੰਬਰ 2010 ਦੇ ਵਿੱਚ ਜੀ।
ਅੱਛਾ ਜੀ, ਬਹੁਤਾ ਪੁਰਾਣਾ
ਸੋ ਕਾਫੀ ਚੀਜ਼ ਹੋ ਗਿਆ, ਟਾਈਮ ਸਮਾਂ ਹੋ ਗਿਆ।
ਜੀ।
ਕਿ ਹਰ ਪੰਜਾਬੀ ਦੇ ਜੋ ਬੋਲੀ ਖੂਨ ਚ ਵਗਦੀ ਐ, ਨਵੀਂ ਪੌਦ ਨੂੰ ਕਿਉਂ ਨੀਵੇਂ ਦਰਜੇ ਦੀ ਲੱਗਦੀ ਐ।
ਕੀ ਬਾਤ,
ਹਰ ਪੰਜਾਬੀ ਦੇ ਜੋ ਬੋਲੀ ਖੂਨ ਚ ਵਗਦੀ ਐ, ਨਵੀਂ ਪੌਦ ਨੂੰ ਕਿਉਂ ਨੀਵੇਂ ਦਰਜੇ ਦੀ ਲੱਗਦੀ ਐ। ਰਾਣੀ ਮਾਂ ਨੂੰ ਛੱਡ ਕੇ ਕਿਉਂ ਪੂਰੋਂ ਪੱਖ ਗੋਲੀ ਦਾ, ਜਿੰਨਾ ਕਰੀਏ ਥੋੜਾ ਮਾਣ ਪੰਜਾਬੀ ਬੋਲੀ ਦਾ, ਜਿੰਨਾ ਕਰੀਏ ਥੋੜਾ ਮਾਣ ਪੰਜਾਬੀ ਬੋਲੀ ਦਾ। ਕਿ ਬੋਲ ਤੋਤਲੇ ਆਪਾਂ ਮਾਂ ਤੋਂ ਬੋਲਣ ਸਿੱਖਦੇ ਸੀ, 35 ਅੱਖਰ ਸ਼ੌਕ ਨਾਲ ਫੱਟੀ ਤੇ ਲਿਖਦੇ ਸੀ। ਸ਼ਾਨਾ ਮੱਤੀ ਬੋਲੀ ਨੂੰ ਨੀ ਘੱਟੇ ਰੋਲੀ ਦਾ, ਜਿੰਨਾ ਕਰੀਏ ਥੋੜਾ ਮਾਣ ਪੰਜਾਬੀ ਬੋਲੀ ਦਾ।
ਕੀ ਬਾਤ,
ਗੁਰੂਆਂ ਸੰਤ ਫਕੀਰਾਂ ਦੀ ਤੇ ਲੋਕ ਚਹੇਤੀ ਸੀ, ਸਰਲ ਸੁਖੈਨ ਸਮੁੱਚੀ ਬਾਣੀ ਸ਼ਹਿਦ ਲਪੇਟੀ ਸੀ। ਸਰਲ ਸੁਖੈਨ ਸਮੁੱਚੀ ਬਾਣੀ ਸ਼ਹਿਦ ਲਪੇਟੀ ਸੀ। ਕਿ ਰੱਬ ਬਰਾਬਰ ਰੁਤਬਾ ਲੋਚੋ ਐਸੀ ਬੋਲੀ ਦਾ, ਜਿੰਨਾ ਕਰੀਏ ਥੋੜਾ ਮਾਣ ਪੰਜਾਬੀ ਬੋਲੀ ਦਾ। ਹੋਰ ਭਾਸ਼ਾਵਾਂ ਨੂੰ ਜਦ ਆਪਾਂ ਲਿਖਦੇ ਪੜ੍ਹਦੇ ਹਾਂ, ਮਾਂ ਬੋਲੀ ਦੇ ਅੰਦਰ ਮਨੋਂ ਉਲਥਾ ਕਰਦੇ ਹਾਂ।
ਕੀ ਬਾਤ ਹੈ, ਸੱਚ ਹੈ। ਹਾਂ
ਮਾਂ ਬੋਲੀ ਦੇ ਅੰਦਰ ਮਨੋਂ ਉਲਥਾ ਕਰਦੇ ਹਾਂ। ਇਸ ਜ਼ੁਬਾਨ ਵਿੱਚ ਦੁੱਖ ਸੁੱਖ ਆਪਣਾ ਬਿਹਤਰ ਫੋਲੀ ਦਾ, ਜਿੰਨਾ ਕਰੀਏ ਥੋੜਾ ਮਾਣ ਪੰਜਾਬੀ ਬੋਲੀ ਦਾ। ਕਿ ਮਾਂ ਬੋਲੀ ਨੂੰ ਹਰਦਮ ਰੱਖਣਾ ਯਾਦ ਪੰਜਾਬੀ ਨੇ, ਹਰ ਖੇਤਰ ਵਿੱਚ ਤਾਂ ਹੀ ਰਹਿਣਾ ਸ਼ਾਦ ਪੰਜਾਬੀ ਨੇ। ਅੱਜ ਕੱਲ ਦੋ ਭਾਸ਼ਾਵਾਂ ਤੋਂ ਬਿਨਾਂ ਨੌਕਰੀ ਵੀ ਨਹੀਂ ਮਿਲਦੀ ਕੈਨੇਡਾ ਦੇ ਵਿੱਚ।
ਹਾਂ, ਸਹੀ ਗੱਲ ਹੈ, ਬਿਲਕੁਲ।
ਕਿ ਹਰ ਖੇਤਰ ਵਿੱਚ ਤਾਂ ਹੀ ਰਹਿਣਾ ਸ਼ਾਦ ਪੰਜਾਬੀ ਨੇ। ਫੱਬੂ ਹਿੱਸਾ ਬਣ ਕੇ ਦੁਨੀਆ ਮਹਾਰੰਗੋਲੀ ਦਾ, ਜਿੰਨਾ ਕਰੀਏ ਥੋੜਾ ਮਾਣ ਪੰਜਾਬੀ ਬੋਲੀ ਦਾ। ਆਖਰੀ ਬੰਦ ਹੈ ਕਿ ਬਣੋ ਸਮੇਂ ਦੇ ਹਾਣੀ ਸਿੱਖੋ ਕੁੱਲ ਜ਼ੁਬਾਨਾਂ ਨੂੰ, ਬਣੋ ਸਮੇਂ ਦੇ ਹਾਣੀ ਸਿੱਖੋ ਕੁੱਲ ਜ਼ੁਬਾਨਾਂ ਨੂੰ, ਪਰ ਮਾਂ ਬੋਲੀ ਬਿਨ ਕਹਿ ਨਹੀਂ ਸਕਦੇ ਦਿਲੀ ਬਿਆਨਾਂ ਨੂੰ।
ਅੱਛਾ, ਵਾਹ,
ਭਾਸ਼ਾ ਮਨ ਦਾ ਰਿਸ਼ਤਾ ਭੋਲੇ ਦਾਮਨ ਝੋਲੀ ਦਾ, ਜਿੰਨਾ ਕਰੀਏ ਥੋੜਾ ਮਾਣ ਪੰਜਾਬੀ ਬੋਲੀ ਦਾ, ਜਿੰਨਾ ਕਰੀਏ ਥੋੜਾ ਮਾਣ ਪੰਜਾਬੀ ਬੋਲੀ ਦਾ।
ਕਿਆ ਮਾਣ, ਸਵਾਦ ਆ ਗਿਆ ਸੁਣ ਕੇ। ਇੰਨਾ ਖੂਬਸੂਰਤ ਹੈ ਤੁਸੀਂ ਪੰਜਾਬੀ ਬੋਲੀ ਦੇ ਉੱਪਰ ਗੀਤ ਲਿਖਿਆ ਤੇ ਖਾਸ ਤੌਰ ਤੇ ਇਹਨਾਂ ਦੇ ਵਿੱਚ ਸ਼ਬਦਾਂ ਦਾ ਜਿਹੜਾ ਕਹਿੰਦੇ ਹੁੰਦੇ ਨਾ ਇੱਕ ਬੀੜੇ ਹੋਏ ਨੇ, ਸਰਲ ਸੁਖੈਨ ਤੇ ਸੱਚੀ ਭਾਸ਼ਾ।
ਧੰਨਵਾਦ।
ਸੋ ਬਹੁਤ ਵਧੀਆ ਤੁਹਾਡੀ ਲੇਖਣੀ ਵੀ ਉੱਚ ਦਰਜੇ ਦੀ ਤੇ ਤੁਹਾਡਾ ਉਹਨੂੰ ਸੁਣਾਉਣ ਦਾ ਅੰਦਾਜ਼ ਵੀ ਆਪਣਾ। ਤੇ ਪੰਜਾਬੀ ਬੋਲੀ ਦੀ ਜਦੋਂ ਗੱਲ ਕਰਦੇ ਹਾਂ ਤੇ ਇੱਕ ਹੋਰ ਵੀ ਮੇਰੇ ਮਨ ਦੇ ਵਿੱਚ ਖਿਆਲ ਆ ਰਿਹਾ, ਤੁਸੀਂ ਇੱਥੇ ਆਈਸ ਹਾਕੀ ਜਿਹੜੀ ਹੈ ਉਹਦੀ ਕਮੈਂਟਰੀ ਵੀ ਪੰਜਾਬੀ 'ਚ ਕਰਦੇ ਰਹੇ ਹੋ, ਇਹ ਕਿਵੇਂ ਸਬੱਬ ਬਣਿਆ ਤੁਹਾਡਾ?
ਸੋ ਇਸ ਸਬੱਬ ਇਸ ਤਰ੍ਹਾਂ ਕਿ ਰੋਜਰਸ ਦੇ, ਮਾਫ ਕਰਨਾ, CBC ਦੇ ਉੱਤੇ ਉਹਨਾਂ ਨੇ ਇੱਕ ਉਪਰਾਲਾ ਕੀਤਾ।
ਹਾਂ, CBC ਜਿਹੜਾ ਟੀਵੀ ਸੀ।
CBC, ਹਾਂਜੀ, ਜਿਹੜਾ ਨਿਊਜ਼ ਚੈਨਲ ਹੈਗਾ ਹਨਾ, ਹਾਂਜੀ, ਕੈਨੇਡੀਅਨ ਬ੍ਰਾਡਕਾਸਟਿੰਗ ਕੰਪਨੀ।
ਹਾਂ ਜੀ ਜੀ ਜੀ, ਹਾਂ ਹਾਂ,
ਸੋ ਉਹਨਾਂ ਨੇ ਸਭ ਤੋਂ ਪਹਿਲਾਂ ਇੱਕ ਤਜਰਬਾ ਕੀਤਾ ਕਿ ਉਹਨਾਂ ਇਹ ਚਾਈਨੀਜ਼ ਭਾਸ਼ਾ ਦੇ ਵਿੱਚ ਇੱਕ ਉਹ ਜਿਹੜੀ ਹਾਕੀ ਨਾਈਟ ਇਨ ਕੈਨੇਡਾ, ਉਹਦਾ ਇੱਕ ਉਹ ਮਤਲਬ ਚਾਈਨੀਜ਼ ਦੇ ਵਿੱਚ ਸ਼ੁਰੂ ਕੀਤਾ ਉਹਨਾਂ ਨੇ ਕਮੈਂਟਰੀ।
ਅੱਛਾ, ਕਮੈਂਟਰੀ। ਹਾਂ,
ਸੋ ਉਸ ਤੋਂ ਉਹਨਾਂ ਨੂੰ ਇੱਕ ਆਈਡੀਆ ਆਇਆ ਵੀ ਕਿਉਂ ਨਾ ਪੰਜਾਬੀ ਦਾ ਵੀ ਵਿੱਚ ਸ਼ੁਰੂ ਕੀਤਾ ਜਾਵੇ।
ਕਿਉਂਕਿ ਲੋਕੀ ਬਹੁਤ ਨੇ ਇੱਥੇ, ਸਹੀ ਗੱਲ।
ਹਾਂਜੀ, ਤੇ ਜਿਹੜੇ ਪ੍ਰੋਡਿਊਸਰ ਸੀਗੇ ਤੇ ਉਹਨਾਂ ਨੇ ਅਪਰੋਚ ਕੀਤਾ ਤੇ ਉਸ ਟਾਈਮ ਤੇ ਹਰਨਰਾਇਣ ਸਿੰਘ ਜਿਹੜੇ ਸੀਗੇ, ਉਹ ਉਹਨਾਂ ਨੇ ਸ਼ੁਰੂ ਕੀਤਾ ਇਹ ਪਹਿਲੀ ਵਾਰ।
ਹਾਂ, ਠੀਕ ਹੈ।
ਸੋ ਉਹ ਸ਼ੁਰੂ ਕਰਕੇ ਉਹ ਜਦੋਂ ਇਹ ਚੀਜ਼ ਲਾਂਚ ਹੋਈ ਤਾਂ ਬਹੁਤ ਜ਼ਿਆਦਾ ਪਾਪੂਲਰ, ਸਾਡੀ ਬਹੁਤ ਮਸ਼ਹੂਰ ਹੋ ਗਈ ਸਾਡੀ ਕਮਿਊਨਿਟੀ ਦੇ ਵਿੱਚ।
ਹਾਂ
ਹਰੇਕ ਘਰ ਦੇ ਵਿੱਚ ਪੰਜਾਬੀ ਹਾਕੀ ਦੀ ਗੱਲ ਚੱਲਦੀ ਸੀ।
ਬਿਲਕੁਲ, ਕਿਉਂਕਿ ਆਈਸ ਹਾਕੀ ਵੈਸੇ ਸਾਡੇ ਲੋਕਾਂ ਲਈ ਉਨੀ ਜ਼ਿਆਦਾ ਨਹੀਂ ਸੀ ਪਾਪੂਲਰ।
ਸੋ ਹਾਂ, ਪਰ ਕੈਨੇਡਾ ਦੀ ਜਿਹੜੀ ਮਾਂ ਖੇਡ ਹੈ ਉਹ ਆਈਸ ਹਾਕੀ ਹੈ।
ਆਈਸ ਹਾਕੀ, ਹਾਂ,
ਸੋ ਬਹੁਤ ਸਾਰੇ ਲੋਕ ਇਹਦੇ ਨਾਲ ਜੁੜੇ ਹੋਏ ਨੇ ਤੇ ਪੰਜਾਬੀ ਵੀ ਹੁਣ ਪੰਜਾਬੀ ਆਪਣੇ ਬੱਚੇ ਖੇਡ ਰਹੇ ਨੇ।
ਹੂੰ,
ਪੰਜਾਬੀ ਪ੍ਰੋਫੈਸ਼ਨਲ ਤਿੰਨ ਚਾਰ ਪਲੇਅਰ ਐਸੇ ਨੇ ਜਿਹੜੇ ਬਹੁਤ ਵਧੀਆ ਲੈਵਲ ਤੇ NHL ਦੇ ਵਿੱਚ ਕਾਮਯਾਬ ਹੋਏ ਨੇ।
ਓਕੇ, ਠੀਕ ਹੈ।
ਤੇ ਜਦੋਂ ਮੇਰਾ ਸਬੱਬ ਬਣਿਆ, ਹਰਨਾਰਾਇਣ ਸਿੰਘ ਨੇ ਮੈਨੂੰ ਰਾਹਨੁਮਾਈ ਵੀ ਕੀਤੀ ਔਰ ਅਸੀਂ ਇਕੱਠਿਆਂ ਨੇ ਸ਼ੁਰੂ ਕੀਤਾ।
ਹਾਂ
ਮੈਂ 3 ਸਾਲ ਇਹ ਸੀਜ਼ਨ ਅਸੀਂ ਕਰਦੇ ਰਹੇ, ਬੜਾ ਹੀ ਆਨੰਦ।
ਹਾਂ,
ਤੇ ਅਸੀਂ ਉਹਦੇ ਵਿੱਚ ਹੀ ਪੰਜਾਬੀ ਦੇ ਉਹ ਸ਼ਬਦ ਵਰਤਦੇ ਸੀ ਜਿਹੜੇ ਮੇਰੇ ਧਰਾਤਲ ਦੇ, ਜਿਹੜੇ ਮੇਰੇ ਪਿੰਡ ਦੇ ਔਰ ਜਿਹੜੇ ਮੇਰੀ ਸ਼ਬਦਾਵਲੀ ਦੇ ਵਿੱਚ ਆਏ।
ਅੱਛਾ, ਹਾਂ ਹਾਂ,
ਸੋ ਨਿਊਯਾਰਕ ਟਾਈਮਜ਼ ਨੇ ਸਾਨੂੰ ਕਵਰ ਕੀਤਾ ਤੇ ਉਹਦੇ ਵਿੱਚ ਉਹਦੇ ਮੇਰੇ ਕੋਲ ਕਟਿੰਗ ਵੀ ਹੈ, ਇੱਕ ਪੂਰਾ ਅਖਬਾਰ ਪਿਆ ਤੇ ਉਹਦੇ ਵਿੱਚ ਸਾਡੀ ਫੋਟੋ ਲੱਗੀ।
ਓਕੇ,
ਤੇ ਉਹ ਫੋਟੋ ਇੱਕ ਟਾਈਮ ਤੇ ਜਿਹੜਾ ਅਨੰਦਪੁਰ ਸਾਹਿਬ ਦੇ ਵਿੱਚ ਸੀਗਾ ਨਾ, ਉਹ ਜਿਹੜਾ ਮਿਊਜ਼ੀਅਮ ਬਣਿਆ ਸੀਗਾ, ਉਹਦੇ ਵਿੱਚ ਇੱਕ ਵਾਰੀ ਸਾਡੀ ਉੱਥੇ ਡਿਸਪਲੇ ਹੋਈ ਸੀਗੀ ਫੋਟੋ, ਇੱਕ ਵਾਰੀ ਉੱਥੇ ਲੱਗੀ ਰਹੀ।
ਇਤਿਹਾਸਿਕ ਹੈਰੀਟੇਜ ਹਾਊਸ।
ਮੈਨੂੰ ਕਿਸੇ ਨੇ ਦੱਸਿਆ, ਮੈਂ ਨਹੀਂ ਦੇਖੀ ਕਿਉਂਕਿ ਉਸ ਟਾਈਮ ਤੇ ਮੈਂ ਹੈ ਨਹੀਂ ਸੀ। ਖੈਰ, ਕਹਿਣ ਤੋਂ ਭਾਵ ਵੀ ਉਹ ਜਿਹੜਾ ਉਸ ਸ਼ੋਅ ਦੇ ਵਿੱਚ ਅਸੀਂ ਪੰਜਾਬੀ ਦੇ ਉਸ ਐਸਪੈਕਟ ਨੂੰ ਲੈ ਕੇ ਆਂਦਾ, ਜਿਹੜੇ ਹਰਨਾਰਾਇਣ ਸਿੰਘ ਨੇ ਉੱਥੋਂ ਦੇ ਜੰਮਪਲ ਨੇ, ਮੈਂ ਜੰਮਪਲ ਪੰਜਾਬ ਦੀ ਬਠਿੰਡਾ ਤੇ ਮੇਰਾ ਜਿਹੜਾ ਇਲਾਕਾ ਹੈ ਪਿੰਡ ਤੋਂਗਵਾਲੀ, ਉੱਥੋਂ ਦਾ ਜੰਮਪਲ।
ਹਾਂ, Punjab ਦੇ,
ਸੋ ਜਿਹੜਾ ਬੰਦਾ ਤੁਰਦਾ ਹੈ ਨਾ, ਉਹ ਆਪਣੇ ਪਿੰਡ ਦੀ ਮਿੱਟੀ ਦੀ ਖੁਸ਼ਬੂ ਲੈ ਕੇ ਤੁਰਦਾ, ਉਸ ਇਲਾਕੇ ਦੀ ਭਾਸ਼ਾ ਨੂੰ ਲੈ ਕੇ ਤੁਰਦਾ ਨਾਲ।
ਬਿਲਕੁਲ,
ਸੋ ਉੱਥੇ ਬੜਾ ਵਧੀਆ ਸਬੱਬ ਬਣਿਆ ਸੀ। ਉੱਥੇ ਫਿਰ ਕੁਝ ਲੋਕ ਸਾਡੇ ਨਾਲ ਜੁੜੇ ਹੁੰਦੇ ਸੀ। ਤੁਸੀਂ ਮਜ਼ੇ ਦੀ ਗੱਲ ਇਹ ਹੈ, ਕੱਲਾ ਕੈਨੇਡਾ ਨਹੀਂ, ਸਾਡੇ ਨਾਲ ਕੈਨੇਡਾ, ਆਸਟ੍ਰੇਲੀਆ, ਤੇ ਯੂਕੇ ਤੇ ਬੜੇ ਵੱਡੇ ਸਟਾਰ ਸਾਡੇ ਨਾਲ ਜੁੜੇ ਹੁੰਦੇ ਸੀ, ਤੇ ਉਹ ਕੁਝ ਕੁੜੀਆਂ ਤੇ ਕੁਝ ਮੁੰਡੇ ਐਸੇ ਨਾ ਬੋਲੀਆਂ ਨਾਲ ਲਿਖ ਲਿਖ ਕੇ ਸਾਨੂੰ ਚੈਟ ਕਰਦੇ ਹੁੰਦੇ ਸੀ, ਤੇ ਅਸੀਂ ਵੀ ਫਿਰ ਉਹ ਬੋਲੀਆਂ ਦਾ ਜਵਾਬ ਪੰਜਾਬੀ ਦੇ ਵਿੱਚ ਦਿੰਦੇ ਸੀ।
ਹਾਂ ਹਾਂ, ਹਾਂ
ਤੇ ਬੜਾ ਹੀ ਮਤਲਬ ਅਸੀਂ ਨਾਲ ਦੀ ਨਾਲ ਤਾਂ ਅਸੀਂ ਹਾਕੀ ਦਾ ਕਮੈਂਟਰੀ ਕਰ ਰਹੇ ਹਾਂ, ਕਲਰ ਕਮੈਂਟਰੀ ਕਰਦਾ ਸੀ ਮੈਂ ਨਾਲ, ਹਨਾ, ਐਨਾਲਿਸਟ ਸੀਗਾ, ਤੇ ਹਰਨੈਣ ਸਿੰਘ ਜੀ ਕਰਦੇ ਸੀ ਮਤਲਬ ਪਲੇ ਬਾਈ ਪਲੇ, ਹਨਾ।
ਹਾਂ, ਐਨਾਲਿਸਟ, ਓਕੇ ਓਕੇ,
ਸੋ ਉਹ ਬਹੁਤ ਮਜ਼ੇ ਦੇ 3 ਸਾਲ ਸਾਡੇ 3 ਸੀਜ਼ਨ ਨਿਕਲੇ, ਤੇ ਉਸ ਤੋਂ ਬਾਅਦ ਜਿਹੜੀ ਹਾਕੀ ਹੈ ਉਹ ਰੋਜਰ ਤੇ ਚਲੀ ਗਈ, ਜਿਹੜੀ ਕਿ ਮੇਰਾ ਮੂੰਹ ਤੇ ਪਹਿਲਾਂ ਰੋਜਰਸ ਆ ਗਿਆ ਸੀ।
ਰਾਜਾ ਆ ਗਿਆ ਸੀ।
ਅੱਜ ਕੱਲ੍ਹ ਹਾਕੀ ਨਾਈਟ ਇਨ ਕੈਨੇਡਾ ਰੋਜਰ ਦੇ ਉੱਤੇ ਚੱਲਦੀ ਹੈ, ਓਮਨੀ ਟੀਵੀ ਤੇ ਜਾ ਰਹੀ ਹੈ।
ਓਕੇ,
ਬੜੇ ਮਜ਼ੇ ਦਾ ਉਹ ਜਿਹੜਾ ਸ਼ੋਅ ਹੈ, ਆਪਣੀਆਂ ਤਰੱਕੀਆਂ ਦੀਆਂ ਬੁਲੰਦੀਆਂ ਤੱਕ ਪਹੁੰਚ ਰਿਹਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਨੇ ਹੁਣ ਕੱਲਾ ਹਾਕੀ ਨਹੀਂ, ਹੋਰ ਥਾਵਾਂ ਦੇ ਵਿੱਚ ਵੀ ਪੰਜਾਬੀ ਦੇ ਵਿੱਚ ਕਮੈਂਟਰੀ ਜਿਹੜੀ ਸ਼ੁਰੂ ਹੋ ਰਹੀ ਹੈ ਬਹੁਤ ਜਲਦੀ।
ਮੈਨੂੰ ਲੱਗਦਾ ਕਿ ਸਿਰਫ ਇਹ ਕਮੈਂਟਰੀ ਨਹੀਂ ਸੀ, ਪੰਜਾਬੀ ਮਾਂ ਬੋਲੀ ਦੀ ਸੇਵਾ ਸੀ।
ਬਿਲਕੁਲ, ਇਹ ਪੰਜਾਬੀ ਨੂੰ
ਇਹ ਪੰਜਾਬੀ ਮਾਂ ਬੋਲੀ ਨੂੰ ਸਾਡੀ ਅੱਜ ਦੀ ਜਿਹੜੀ ਜਨਰੇਸ਼ਨ ਹੈ ਉਹਦੇ ਕੰਨਾਂ 'ਚ ਪਾਉਣ ਦਾ ਬੜਾ ਵੱਡਾ ਸਬੱਬ ਸੀ, ਬਹੁਤ ਵੱਡਾ ਸਬੱਬ
ਬਹੁਤ ਵੱਡਾ, ਦੇਖੋ ਇਹ ਇੱਕ ਐਸਾ ਪਲੇਟਫਾਰਮ ਸੀਗਾ ਜਿੱਥੇ ਜਿਹੜੇ ਦਾਦੇ ਨੂੰ ਤੇ ਪੋਤੇ ਨੂੰ ਇੱਕ ਪਲੇਟਫਾਰਮ ਤੇ ਲਿਆਂਦਾ, ਉਹ ਕੋਈ ਗੱਲ ਸਾਂਝੀ ਕਰ, ਕਿਉਂਕਿ ਜਿਹੜੀ ਖੇਡ ਆ ਨਾ ਉਹ ਹਰੇਕ ਦੇ ਮਨ ਦੇ ਵਿੱਚ ਕੋਈ ਨਾ ਕੋਈ ਚੱਲਦੀ ਹੁੰਦੀ ਹੈ।
ਲੈ ਆਂਦਾ।
ਤੇ ਹੁਣ ਇੱਕ ਭਾਸ਼ਾ ਨਹੀਂ ਸੀ ਲੱਭਦੀ ਉਹਨਾਂ ਨੂੰ, ਕਿਉਂਕਿ ਬਜ਼ੁਰਗ ਵੀ ਦੇਖਦੇ ਸੀ ਬੱਚਿਆਂ ਦੇ ਨਾਲ ਬੈਠ ਕੇ, ਹੁਣ ਬੱਚੇ ਦੇਖ ਰਹੇ ਆ ਤੇ ਬਜ਼ੁਰਗ ਵੀ ਦੇਖ ਰਹੇ ਆ, ਪਰ ਉਹਨਾਂ ਨੂੰ ਸਮਝ ਨਹੀਂ ਸੀ ਕੀ ਕਹਿੰਦੇ ਆ।
ਹਾਂ
ਜਦੋਂ ਪੰਜਾਬੀ 'ਚ ਕਮੈਂਟਰੀ ਹੋ ਰਹੀ ਤੇ ਉਹਨੂੰ ਉਹਦਾ ਪੂਰਾ ਕਬੱਡੀ ਵਾਂਗੂ ਆਨੰਦ ਆ ਰਿਹਾ ਹੈ, ਕਿਉਂਕਿ ਕਮੈਂਟਰੀ ਨਾਲ ਪੰਜਾਬੀ ਦੇ ਵਿੱਚ ਉਸੇ ਲਹਿਜੇ ਦੇ ਵਿੱਚ ਹੋ ਰਹੀ ਹੈ।
ਬਿਲਕੁਲ, ਬੱਚਿਆਂ ਨੇ ਇੰਗਲਿਸ਼ ਸੁਣਨੀ ਇੰਗਲਿਸ਼ ਸੁਣ ਲੈਣ ਤੇ ਬਜ਼ੁਰਗਾਂ ਨੇ ਪੰਜਾਬੀ ਸੁਣਨੀ, ਤੇ ਪਲੱਸ ਇਕੱਠੇ ਬੈਠਦੇ ਨੇ ਤਾਂ ਫਿਰ ਸਾਰੇ ਆਦਾਨ ਪ੍ਰਦਾਨ ਹੁੰਦਾ।
ਹਾਂਜੀ, ਨਹੀਂ ਬੱਚੇ ਪੰਜਾਬੀ ਨਾਲ ਇਹਦਾ ਨਾਲ ਨਾ ਬੱਚੇ ਪੰਜਾਬੀ ਨਾਲ ਬਹੁਤ ਜੁੜੇ। ਉਹ ਪੁੱਛਦੇ ਸੀ ਵੀ ਇਹਦਾ ਕੀ ਮਤਲਬ ਹੈ ਬਾਬਾ ਜੀ, ਇਹਦਾ ਕੀ ਮਤਲਬ, ਦਾਦਾ ਜੀ, ਦਾਦੀ ਮੇਰਾ ਇਹਦਾ ਕੀ ਮਤਲਬ ਹੈ। ਸੋ ਇਹ ਬਹੁਤ ਵਧੀਆ ਜਿਹੜਾ ਹੈਗਾ ਇੱਕ ਸੈਗਮੈਂਟ ਸੀ ਜਿਹੜਾ ਸ਼ੋਅ ਬਹੁਤ ਬਹੁਤ ਪਾਪੂਲਰ ਹੋਇਆ ਔਰ ਅੱਜ ਵੀ ਹੋ ਰਿਹਾ
ਹਾਂ ਬਿਲਕੁਲ, ਤੇ ਇਸੇ ਗੱਲ ਦਾ ਮੈਨੂੰ ਪਤਾ ਕਿ ਮੈਂ ਭੋਲਾ ਸਿੰਘ ਚੌਹਾਨ ਨੂੰ ਬਹੁਤ ਜ਼ਿਆਦਾ ਇਸੇ ਕਰਕੇ ਹੀ ਪਾਪੂਲਰ ਹੋਏ ਨੇ ਸਾਡੇ ਕੈਲਗਰੀ ਦੇ ਵਿੱਚ ਕਿ ਬੀਇੰਗ ਕਮੈਂਟੇਟਰ ਜਿਹੜੇ ਨੇ ਇਹਨਾਂ ਨੇ ਆਈਸ ਹਾਕੀ ਦੀ ਪੰਜਾਬੀ ਦੇ ਵਿੱਚ ਕੀਤੀ ਸੀ। ਸੋ ਭੋਲਾ ਸਿੰਘ ਜੀ, ਬਹੁਤ ਹੀ ਖੂਬਸੂਰਤ ਗੱਲਾਂ, ਤੇ ਜਾਂਦੇ ਜਾਂਦੇ ਇੱਕ ਥੋੜ੍ਹੇ ਜਿਹੇ ਪਿੰਡ ਦਾ ਗੀਤ ਇੱਕ ਅੱਧਾ ਪੈਰਾ ਸੁਣਾ ਜਾਓ, ਕਿਉਂਕਿ ਆਪਾਂ ਫਿਰ ਤੁਹਾਡੇ ਤੋਂ ਤੇ ਆਪਾਂ ਸਰੋਤਿਆਂ ਤੋਂ ਵੀ ਛੁੱਟੀ ਲੈਣੀ। ਜੀ ਜੀ, ਪਿੰਡ ਦਾ ਗੀਤ ਵੀ ਤੁਸੀਂ ਮੈਨੂੰ ਪਤਾ ਹੈ ਕਿ ਬੜਾ ਖੂਬਸੂਰਤ ਲਿਖਿਆ ਹੋਣਾ, ਕਿਉਂਕਿ ਪਿੰਡ ਤੁਹਾਡੇ ਚੇਤਿਆਂ 'ਚ ਹਮੇਸ਼ਾ ਹੀ।
ਜੀ। ਸੋ ਹਾਂਜੀ, ਇਹ ਸਾਰਾ ਜਿਵੇਂ ਤੁਸੀਂ ਦੇਖਿਆ ਹੀ ਹੈ ਮੇਰੇ ਸ਼ਬਦਾਂ ਦੇ ਵਿੱਚ, ਤੁਸੀਂ ਇਹ ਪਿੰਡ ਦਾ ਕਿਤੇ ਨਾ ਕਿਤੇ ਜ਼ਿਕਰ ਹੋਊਗਾ, ਪਰ ਜਿਹੜੀ ਅੱਜ ਕੱਲ੍ਹ ਦਾ ਜਿਹੜਾ ਇੱਕ ਹੋਰ ਹੌਟ ਟਾਪਿਕ ਹੈ, ਜਿਵੇਂ ਤੁਸੀਂ ਵੀ ਬਹੁਤ ਸਾਰੇ ਆਪਾਂ ਵਿਚਰਦੇ ਹਾਂ, ਬਹੁਤ ਸਾਰੇ ਪ੍ਰਵਾਸ ਹੋ ਰਿਹਾ ਹੈ ਨਾ ਇਸ ਟਾਈਮ ਤੇ, ਪਰ ਜਿਹੜੇ ਕੈਨੇਡਾ ਦੇ ਅੱਜ ਕੱਲ੍ਹ ਹਾਲਾਤ ਨੇ ਉਹ ਥੋੜ੍ਹੇ ਜਿਹੇ ਓਨੇ ਸਾਜ਼ਗਾਰ ਨਹੀਂ ਜਿੰਨੇ ਪਹਿਲਾਂ ਹੁੰਦੇ ਸੀ, ਹੋ ਰਿਹਾ ਹੈ ਨਾ।
ਹਾਂ, ਕਲਚਰ ਕਲੈਸ਼ ਬਹੁਤ ਹੈ, ਕਲਚਰ ਕਲੈਸ਼।
ਸੋ ਇਹਦੇ ਵਿੱਚ ਮੈਂ ਇੱਕ ਜਾਂਦੇ ਜਾਂਦੇ ਬਸ ਇੱਕ ਛੋਟੀ ਜਿਹੀ ਇੱਕ ਗਜ਼ਲ ਬੋਲ ਕੇ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ ਕਿ ਉੱਥੇ ਕੀ ਹੋ ਰਿਹਾ ਹੈ ਕਿ ਪੰਛੀ ਕਰੇ ਸਲਾਹਾਂ ਦੂਰ ਕਿਤੇ ਉੱਡ ਜਾਵਾਂ, ਪੰਛੀ ਕਰੇ ਸਲਾਹਾਂ ਦੂਰ ਕਿਤੇ ਉੱਡ ਜਾਵਾਂ, ਖੇੜੇ ਚਿੱਤ ਉਦਾਸਾ, ਜਿਹੜਾ ਪਿੰਡ ਹੈ ਖੇੜਾ, ਖੇੜੇ ਚਿੱਤ ਉਦਾਸਾ ਜਾ ਨਵ ਲੋਕ ਸਦਾਵਾਂ, ਕਿਸੇ ਨਵੇਂ ਲੋਕ ਦੀ ਸਿਰਜਣਾ ਕਰਾਂ ਬਾਹਰ, ਜਾ ਨਵ ਲੋਕ ਸਦਾਵਾਂ, ਨਗਰੋਂ ਹਿਜਰਤ ਕਰਕੇ ਦੁਨੀਆ ਨਵੀਂ ਵਸਾਵਾਂ,
ਅੱਛਾ, ਠੀਕ ਹੈ, ਅੱਛਾ, ਹਾਂ ਜੀ, ਹਾਂ ਹਾਂ ਜੀ,
ਖੜ ਸੁੱਕ ਜੰਗਲ ਭੀੜਾ, ਖੜ ਸੁੱਕ ਜੰਗਲ ਭੀੜਾ, ਲਾਮ ਆਲਣਾ ਪਾਵਾਂ,
ਖੜ ਸੁੱਕ ਜੰਗਲ ਭੀੜਾ, ਲਾਮ ਆਲਣਾ ਪਾਵਾਂ, ਵਿਦੇਸ਼ਾਂ ਚ ਪਾਵਾਂ ਜਾ ਕੇ
ਆਪਣੇ ਦਿਸਣ ਪਰਾਏ ਗੈਰਾਂ ਨੂੰ ਅਪਣਾਵਾਂ।
ਜੀ।
ਸੌੜਾ ਅੰਬਰ ਦੇਸੀ,
ਸੌੜਾ ਛੋਟਾ ਹੋ ਗਿਆ।
ਸੌੜਾ ਅੰਬਰ ਦੇਸੀ, ਦੂਸ਼ਿਤ ਪਾਣੀ ਵਾਵਾਂ, ਡਾਲਰ ਇਕੱਠੇ ਕਰਕੇ ਸੋਨੇ ਚੁੰਝ ਮੜਾਵਾਂ।
ਹਾਂ ਹਾਂ, ਸਿਫਨਾ
ਸੁਪਨਾ ਹੁੰਦਾ, ਡਾਲਰ ਇਕੱਠੇ ਕਰਕੇ ਸੋਨੇ ਚੁੰਝ ਮੜਾਵਾਂ, ਜਿੰਨਾ ਛੇਤੀ ਹੋਵੇ ਪ੍ਰਵਾਸੀ ਅਖਵਾਵਾਂ, ਜਿੰਨਾ ਛੇਤੀ ਹੋਵੇ ਪ੍ਰਵਾਸੀ ਅਖਵਾਵਾਂ।
ਸੋਨੇ ਚੋਂ, ਵਾਹ ਕੀ ਬਾਤ ਹੈ। ਜਿੰਨਾ ਪ੍ਰਵਾਸੀ ਸੀ, ਵਾਹ।
ਸੋ ਇਹ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਰਚਨਾਵਾਂ ਨੇ। ਸੋ ਜਿੰਨਾ ਕੁ ਕਹਿੰਦੇ ਹੁੰਦੇ ਆ ਪੂਰਾ ਕੜਾਹਾ ਜੇ ਕਿਸੇ ਚੀਜ਼ ਦਾ ਆਪਣੇ ਫੂਡ ਦਾ ਪਰਖਣਾ ਹੋਵੇ ਤੇ ਇੱਕ ਦਾਣਾ ਹੀ ਦੇਖਿਆ ਜਾਂਦਾ ਹੈ ਨਾ। ਸੋ ਮੇਰੇ ਖਿਆਲ ਚ ਤੁਸੀਂ ਦਾਣੇ ਇੱਕ ਦੋ ਦੇਖੇ ਨੇ, ਸੋ ਕੋਸ਼ਿਸ਼ ਕੀਤੀ ਆ,
ਚਾਰ ਦੇਖੇ ਨੇ, ਚਾਰ ਦੇਖੇ ਨੇ, ਬਹੁਤ ਹੀ ਖੂਬਸੂਰਤ ਨੇ। ਉਹਨਾਂ ਦੇ ਵਿੱਚ ਜਿਹੜੀ ਬੋਲੀ ਹੈ ਉਹਨੂੰ ਜਿਸ ਢੰਗ ਨਾਲ ਤੁਸੀਂ ਚਿਣਿਆ ਹੈ ਨਾ, ਉਹ ਸ਼ਬਦ ਜਿਹੜੇ ਨੇ ਉਹਨਾਂ ਦੀ ਜ਼ਰੂਰ ਤੁਹਾਨੂੰ ਚਾਹੀਦਾ ਕਿ ਉਹ ਲੋਕਾਂ ਤੱਕ ਪਹੁੰਚਣੇ ਚਾਹੀਦੇ ਨੇ। ਇੱਕ ਤਾਂ ਆਪਣੀ ਆਵਾਜ਼ ਜਿਹੜੀ ਉਹਨੂੰ ਕੰਟੀਨਿਊਸਲੀ ਰੱਖੋ ਤੇ ਅਸੀਂ ਚਾਹਾਂਗੇ ਤੁਸੀਂ ਸਾਡੇ ਕੋਲ ਆਉਂਦੇ ਰਹੋ ਤੇ ਅਸੀਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਰਹੀਏ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਕੋਲ ਆਏ ਤੇ ਕਿੰਨਾ ਕੁਝ ਸਾਂਝਾ ਕੀਤਾ ਤੇ ਬੜਾ ਕੁਝ ਰਹਿ ਗਿਆ ਜੀ
ਬਹੁਤ ਕੁਝ ਰਹਿ ਗਿਆ। ਹੁਣ ਮਹਾਰਾਜ ਸਮਾਂ ਦੇਵੇ, ਆਉਣ ਵਾਲੇ ਸਮੇਂ ਦੇ ਵਿੱਚ ਫਿਰ ਆਪਾਂ ਸਾਂਝਾ ਕਰਾਂਗੇ। ਤੁਹਾਡਾ ਔਰ ਜਿਹੜੇ ਸਾਡੇ ਦਰਸ਼ਕਾਂ ਦਾ, ਸਾਡੇ ਸਰੋਤਿਆਂ ਦਾ ਔਰ Sanjha TV ਦਾ ਬਹੁਤ ਬਹੁਤ ਧੰਨਵਾਦ।
ਟੀਵੀ ਦਾ।
ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ। ਕਈ ਵਾਰੀ ਕੀ ਹੁੰਦਾ ਕਿ ਜਿਹੜੇ ਤੁਹਾਡੇ ਆਲੇ ਦੁਆਲੇ ਲੋਕਲ ਬੰਦੇ ਆ ਉਹ ਪਿੱਛੇ ਰਹਿ ਜਾਂਦੇ ਆ, ਅਸੀਂ ਬਹੁਤ ਦੂਰ ਦੂਰ ਤੱਕ ਜਿਹੜੀ ਹੈ ਸਾਡੀ ਪਹੁੰਚ ਚਲੀ ਜਾਂਦੀ ਹੈ। ਪਰ ਤੁਸੀਂ ਯਾਦ ਕੀਤਾ, ਤੁਸੀਂ ਮੈਨੂੰ ਇਸ ਦੇ ਕਾਬਲ ਸਮਝਿਆ, ਮੈਨੂੰ ਬੜੇ ਇਹ ਮਾਣ ਵਾਲੀ ਗੱਲ ਹੈ। ਤੁਹਾਡਾ ਬਹੁਤ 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 ਧੰਨਵਾਦ
ਇਹ ਸਾਡੇ Sanjha TV ਲਈ ਮਾਣ ਵਾਲੀ ਗੱਲ ਹੈ ਕਿ ਤੁਹਾਡੇ ਅੱਜ ਬਹੁਤ ਸਾਰੇ ਗੁੱਝੇ ਭੇਦ ਸਾਨੂੰ ਪਤਾ ਲੱਗੇ ਨੇ, ਇੰਨਾ ਜ਼ਿਆਦਾ ਪਹਿਲਾਂ ਨਹੀਂ ਪਤਾ ਸੀਗਾ।
ਜੀ। Thank you.
So thank you very much, ਸ਼ੁਕਰੀਆ। ਕਦੀ ਮੌਕਾ ਮਿਲਿਆ ਫਿਰ ਆਵਾਂਗੇ। ਸੋ ਇਹ ਸਨ ਸਾਡੇ ਨਾਲ ਭੋਲਾ ਸਿੰਘ ਚੌਹਾਨ, ਇੱਕ ਉਹ ਵਿਅਕਤੀ ਜਿਹੜੇ 3 ਦਹਾਕਿਆਂ ਤੋਂ ਸਫ਼ਰ ਕੀਤਾ ਉਹਨਾਂ ਨੇ ਪ੍ਰਵਾਸਾਂ ਦਾ, ਪ੍ਰਵਾਸੀ ਨੇ, ਪਰ ਫਿਰ ਵੀ ਆਪਣੀ ਮਾਂ ਬੋਲੀ ਨੂੰ ਨਹੀਂ ਭੁੱਲੇ, ਮਿੱਟੀ ਨੂੰ ਨਹੀਂ ਭੁੱਲੇ, ਮਿੱਟੀ ਦੀ ਮਹਿਕ ਨੂੰ ਨਹੀਂ ਭੁੱਲੇ। ਸਾਡੀ ਬੋਲੀ ਦੇ ਸ਼ਬਦਾਂ ਨੂੰ ਸੀਨੇ ਨਾਲ ਲਾਇਆ ਹੋਇਆ ਹੈ। ਕਵਿਤਾਵਾਂ ਲਿਖਦੇ ਨੇ, ਗਜ਼ਲਾਂ ਲਿਖਦੇ ਨੇ, ਪਰ ਛੁਪੇ ਰੁਸਤਮ ਨੇ। ਸਾਰਿਆਂ ਨੂੰ ਉਮੀਦ ਹੈ ਇਹਨਾਂ ਦੀ ਗੱਲਬਾਤ ਜ਼ਰੂਰ ਪਸੰਦ ਆਈ ਹੋਵੇਗੀ। ਮਿਲਾਂਗੇ ਅਗਲੀ ਵਾਰੀ ਫੇਰ ਕਿਸੇ ਹੋਰ ਸ਼ਖਸੀਅਤ ਦੇ ਨਾਲ। ਲੈਂਦੇ ਹਾਂ ਛੁੱਟੀ। ਸ਼ੁਕਰੀਆ, ਧੰਨਵਾਦ।